ਹਲਦੀ, ਦਾਲਚੀਨੀ ਤੇ ਅਜਵੈਨ ਦੇਵੇਗਾ ਵੈਰੀਕੋ ਵੇਨਸ ਨੂੰ ਚੈਨ।
ਕਿ ਅੱਜ ਅਸੀਂ ਪੈਰਾਂ ਭਾਰ ਬੈਠਣਾ ਬੰਦ ਕਰਤਾ। ਜਦੋਂ ਅਸੀਂ ਪੈਰਾਂ ਭਾਰ ਬੈਠਦੇ ਸੀ, ਮਾੜਾ ਮੈਂ ਦਿਖਾ ਦਾਂ, ਬੈਠਦੇ ਸੀ ਕਿ ਸਾਡੀਆਂ ਜਿਹੜੀਆਂ ਇਹ ਪਿੰਜਣੀਆਂ ਨਾ, ਇਹ ਇਸ ਤਰ੍ਹਾਂ ਪ੍ਰੈਸ਼ਰ ਕਰਦੀਆਂ ਸੀ ਤੇ ਇੱਥੋਂ ਪ੍ਰੈਸ਼ਰ ਦੇ ਨਾਲ ਬਲੱਡ ਫਲੋ ਵੱਧਦਾ ਸੀ। ਪਰ ਅੱਜ ਅਸੀਂ ਇੱਕ ਤਾਂ ਮਿੱਟੀ ਉੱਪਰ ਚੱਲਣਾ ਬੰਦ ਕਰਤਾ, ਦੂਜੇ ਨੰਬਰ ਤੇ ਅਸੀਂ ਪੈਰਾਂ ਭਾਰ ਬੈਠਣਾ ਬੰਦ ਕਰਤਾ।
ਇਹ ਵੈਰੀਕੋ ਵੇਨਸ ਹੁੰਦੀਆਂ ਕੀ ਨੇ, ਸਾਨੂੰ ਸਮਝਾਓਗੇ ਥੋੜਾ ਜਿਹਾ?
ਜਿਹੜਾ ਬੰਦਾ ਲੰਬੇ ਸਮੇਂ ਲਈ ਸਿਟਿੰਗ ਜੋਬ ਕਰ ਰਿਹਾ, ਉਹਨੂੰ ਵੈਰੀਕੋਜ਼ ਵੇਨਸ ਹੋਣੀਆਂ ਹੀ ਹੋਣੀਆਂ, ਜਿੱਥੇ ਮਰਜ਼ੀ ਚਲਾ ਜਾਵੇ।
ਜਦੋਂ ਇਹ ਨਾੜਾਂ ਦੇ ਗੁੱਛੇ ਬਣਨੇ ਸ਼ੁਰੂ ਹੋ ਜਾਂਦੇ ਆ, ਫਿਰ ਲੱਤਾਂ 'ਚ ਦਰਦ, ਗੋਡਿਆਂ 'ਚ ਦਰਦ, ਪੈਰਾਂ 'ਚ ਸੁੰਨਪਨ, ਇਹ ਆਉਣਾ ਸ਼ੁਰੂ ਹੋ ਜਾਂਦਾ।
ਕੁੱਟ ਕੇ ਉਸ ਤੋਂ ਬਾਅਦ ਉਹਦੇ ਵਿੱਚ ਪਾ ਦੇਣੀ ਆ ਔਰ ਉਸ ਤੋਂ ਬਾਅਦ ਜਿਹੜੀਆਂ ਉਹ ਭਾਫਾ ਛੱਡੇਗਾ, ਜਿਹੜਾ ਉਹਦਾ ਰੰਗ ਬਦਲੇਗਾ, ਉਹ ਤੁਹਾਡੀਆਂ ਗੰਦੀਆਂ ਨਾੜਾਂ ਦਾ ਰੰਗ ਬਦਲ ਕੇ ਰੱਖ ਦੇਗਾ। ਉਸ ਤੋਂ ਬਾਅਦ ਇਹਨੂੰ ਆਪਾਂ ਪੁੰਨੀ ਲਾ ਕੇ ਪੁੰਨ ਲਵਾਂਗੇ ਔਰ ਜਿੰਨਾ ਵੀ ਇਹਦੇ ਵਿੱਚ ਜੋ ਹੋਏਗਾ ਉਹ ਬਾਹਰ ਨਿਕਲੇਗਾ। ਉਸ ਤੋਂ ਬਾਅਦ ਇਹ ਤੁਹਾਨੂੰ ਕੁਝ ਇਸ ਤਰ੍ਹਾਂ ਦਾ ਰੂਬਰੂ ਹੋਣ ਲੱਗ ਜਾਏਗਾ।
ਨਹੀਂ, ਮੈਂ ਬਿਮਾਰ ਸੀ ਜੇ, ਇੰਨਾ ਮੈਨੂੰ ਗਠੀਆ ਸੀਗਾ ਵੀ ਇਹ ਦੇਖ ਲਓ ਤੁਸੀਂ, ਮੈਂ ਆਪਣੇ ਮੰਜੇ ਤੇ ਸੀਗੀ ਬੈਠੀ, ਤੁਰ ਨਹੀਂ ਸੀ ਮੈਂ ਸਕਦੀ। ਬਾਥਰੂਮ ਵੀ ਮੈਨੂੰ ਮੰਜੇ ਤੇ ਉਹ ਲਿਆ ਕੇ ਬਾਲਟੀ ਤਾਂ ਕਰਾਉਂਦੇ ਹੁੰਦੇ ਸੀਗੇ। 50 ਤੋਂ 60% ਆਰਾਮ ਆ ਮੈਂ।
ਤੁਹਾਨੂੰ ਇਹਨਾਂ ਨੂੰ ਬ੍ਰਹਮਾਸਤਰ ਦਿੱਤਾ ਸੀ, ਕਿਹੜਾ ਬ੍ਰਹਮਾਸਤਰ ਸੀ?
ਬ੍ਰਹਮਾਸਤਰ ਫਰੂਕੀ ਸਾਹਿਬ, ਫਿਰ ਤੁਹਾਨੂੰ ਪਤਾ ਹੀ ਹੈ ਇਹ ਹਰਿਦੁਆਰ ਦੀ ਤਰ੍ਹਾਂ ਦੇਖੋ, ਤੇ ਇਹ ਬ੍ਰਹਮਾਸਤਰ ਜਿਵੇਂ ਉਹਨਾਂ ਨੂੰ ਦੇਣਾ ਸ਼ੁਰੂ ਕੀਤਾ, ਅੱਜ ਮਾਤਾ ਤੁਰ ਕੇ ਆਉਂਦੀ, ਭੱਜ ਕੇ ਆਉਂਦੀ।
ਜੀ।
ਹੁਣ ਮੈਂ ਠੀਕ ਆ, ਮੈਂ ਬਹੁਤ ਖੁਸ਼ ਆ। ਹੁਣ ਹੋਮਿਓਪੈਥਿਕ ਦੀਆਂ ਬੂੰਦਾਂ ਵਾਲੀਆਂ, ਹਾਂ, ਉਹ ਮੈਂ ਪਾਣੀ 'ਚ ਪਾ ਪਾ ਕੇ ਪੀਤੀਆਂ ਤੇ ਉਹਦੇ ਨਾਲ ਮੈਨੂੰ ਬਹੁਤ ਫਰਕ ਪੈ ਗਿਆ।
ਇੱਕ ਗਲਾਸ ਤੁਹਾਡੀਆਂ ਨਾੜਾਂ ਨੂੰ ਖੋਲ ਦੇਗਾ, ਜਿੰਨਾ ਵੀ ਗੰਦਾ ਬਲੱਡ ਜੰਮਿਆ ਵਾ। ਉਸ ਤੋਂ ਬਾਅਦ ਇੱਕ ਗਲਾਸ ਜਿੰਦਾ ਬਲੱਡ ਪ੍ਰੈਸ਼ਰ ਹਾਈ ਰਹਿ ਰਿਹਾ ਵਾ, ਕੰਟਰੋਲ ਲੈ ਕੇ ਆਏਗਾ। ਇੱਕ ਗਲਾਸ ਗਾੜੇ ਖੂਨ ਨੂੰ ਪਤਲਾ ਕਰ ਦੇਗਾ, ਤੁਹਾਡੀ ਗੋਲੀ ਬੰਦ ਕਰ ਦੇਗਾ। ਇੱਕ ਗਲਾਸ ਹਾਰਟ ਅਟੈਕ ਦੀ ਸਮੱਸਿਆ ਦੇ ਵੱਲ ਵਧ ਰਹੇ ਹੋ, ਰੋਕਣ ਦੀ ਸ਼ਕਤੀ ਰੱਖਦਾ। ਇੱਕ ਗਲਾਸ ਜੇ ਤੁਹਾਡੇ ਅੰਦਰ ਸੁੰਨਪਨ ਆ ਗਿਆ ਵਾ, ਜੇ ਤੁਹਾਡੇ ਹੱਥ ਪੈਰ ਨਾੜਾਂ ਕਰਕੇ, ਵੈਰੀਕੋਜ਼ ਵੇਨਸ ਕਰਕੇ ਸੌਣ ਲੱਗ ਗਏ ਆ, ਇੱਕ ਗਲਾਸ ਤੁਹਾਨੂੰ ਸਹੀ ਕਰਨ ਦੀ ਸ਼ਕਤੀ ਰੱਖਦਾ।
ਹੌਟ ਕੰਪਰੈਸ ਜ਼ਰੂਰ ਕਰੋ।
ਹੌਟ ਕੰਪਰੈਸ
ਮਤਲਬ ਗਰਮ ਪਾਣੀ ਦੀ ਟਕੋਰ।
ਠੀਕ ਹੈ।
ਰਾਤ ਨੂੰ ਸੌਣ ਤੋਂ ਪਹਿਲਾਂ, ਉਦੋਂ ਬਾਅਦ 'ਚ ਸੌਣ ਲੱਗਿਆਂ ਤੁਹਾਡੀਆਂ ਲੱਤਾਂ ਉੱਪਰ ਹੋਣੀਆਂ ਚਾਹੀਦੀਆਂ।
ਹਲਦੀ ਠੀਕ ਹੈ, ਦਾਲਚੀਨੀ ਠੀਕ ਹੈ, ਇਹ ਅਜਵੈਨ ਵੀ ਠੀਕ ਹੈ, ਪਰ ਇਹਦੇ 'ਚ ਕੀ ਰੱਖਿਆ ਹੋਇਆ ਹੈ ਤਾਂਬੇ ਦੀ ਬੋਤਲ 'ਚ?
ਗੰਦਾ ਬਲੱਡ ਜੰਮ ਚੁੱਕਾ ਵਾ, ਉਹਨੂੰ ਐ ਪਾਣੀ ਵਾਂਗੂ ਸਫੇਦ ਕਰਕੇ, ਸਾਫ਼ ਕਰਕੇ ਬਾਹਰ ਕੱਢ ਕੇ ਮਾਰਨਾ। ਅੱਜ ਇਸ ਤਾਂਬੇ ਦੀ ਬੋਤਲ ਦੇ ਵਿੱਚ ਉਹ ਸ਼ੈ ਲੈ ਕੇ ਆਏ ਆ। ਜਿੰਨੀਆਂ ਵੀ ਨਾੜਾਂ ਬਣੀਆਂ ਨੇ, ਜਿੰਨਾ ਵੀ ਗੰਦਾ ਬਲੱਡ ਜੰਮਿਆ, ਚਾਹੇ ਉਹ ਲੱਤਾਂ ਦੇ ਮਗਰ ਆ, ਚਾਹੇ ਉਹ ਗਿੱਟਿਆਂ ਕੋਲੇ ਆ, ਚਾਹੇ ਉਹ ਪੈਰਾਂ 'ਚ ਵਾ, ਚਾਹੇ ਉਹ ਪੈਰਾਂ ਦੀਆਂ ਉਂਗਲਾਂ ਤੇ, ਚਾਹੇ ਉਹ ਹੱਥਾਂ ਦੀਆਂ ਉਂਗਲਾਂ 'ਚ ਵਾ, ਜਿੱਥੇ ਵੀ ਉਹ ਬਲੱਡ ਜੰਮਿਆ ਗੰਦਾ, ਇਹ ਵੈਰੀਕੋਜ਼ ਕੇਅਰ ਉਹ ਬਲੱਡ ਨੂੰ ਬਾਹਰ ਕੱਢਣ ਦੀ ਤਾਕਤ ਰੱਖਦਾ ਵਾ।
ਤੁਸੀਂ ਉਹਨਾਂ ਨੂੰ ਇੱਕ ਗੱਲ ਆਖੀ ਸੀ ਕਿ ਵੈਰੀਕੋ ਵੇਨਸ ਦੀ ਜਦੋਂ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ ਤਾਂ ਅਜਿਹੇ ਦੇ ਵਿੱਚ ਮੈਡੀਸਨ ਨਾਲੋਂ, ਦਵਾਈ ਨਾਲੋਂ ਜ਼ਿਆਦਾ ਪਰਹੇਜ਼ ਕੰਮ ਕਰਦਾ ਹੈ। ਕਿਹੜੇ ਪਰਹੇਜ਼ ਸੀ ਜਿਹੜੇ ਤੁਸੀਂ ਮਾਤਾ ਜੀ ਨੂੰ ਦੱਸੇ ਸੀ?
ਹਲਦੀ, ਦਾਲਚੀਨੀ ਤੇ ਅਜਵੈਨ ਦੇਵੇਗਾ ਵੈਰੀਕੋ ਵੇਨਸ ਨੂੰ ਚੈਨ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi. ਵੈਰੀਕੋ ਵੇਨਸ ਦੀ ਜਦੋਂ ਵੀ ਗੱਲ ਚੱਲਦੀ ਹੈ ਤਾਂ ਉਸ ਵੇਲੇ ਸਾਨੂੰ ਨੀਲੀਆਂ ਨੀਲੀਆਂ ਨਾੜਾਂ ਦੇ ਗੁੱਛੇ ਸਾਡੇ ਦਿਮਾਗ ਦੇ ਵਿੱਚ ਘੁੰਮਣ ਲੱਗ ਜਾਂਦੇ ਨੇ, ਜਿਹੜੇ ਕਿ ਖਾਸ ਕਰਕੇ ਪਿੰਡਲੀਆਂ ਦੇ ਉੱਤੇ, ਪਿੰਜਣੀਆਂ ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਆ, ਉਹਨਾਂ ਦੇ ਉੱਤੇ ਇੱਕ ਜਾਲ ਬਣਾ ਲੈਂਦੀਆਂ ਨੇ। ਅਜਿਹੇ ਦੇ ਵਿੱਚ ਜਦੋਂ ਵੀ ਕਿਸੇ ਨੂੰ ਵੈਰੀਕੋ ਵੇਨਸ ਹੁੰਦੀਆਂ ਨੇ ਤਾਂ ਅਸੀਂ ਦਰਦ ਹੈਗਾ ਜਿਹੜਾ ਉਹਨਾਂ ਨੂੰ ਆਪਣੇ ਸਰੀਰ ਦੇ ਵੱਖੋ-ਵੱਖ ਭਾਗਾਂ ਦੇ ਵਿੱਚ, ਹਿੱਸਿਆਂ ਦੇ ਵਿੱਚ ਮਹਿਸੂਸ ਹੋਣਾ ਸ਼ੁਰੂ ਹੋ ਜਾਂਦਾ ਹੈ। ਪਰ ਅੱਜ ਜਿਹੜਾ ਅਸੀਂ ਨੁਸਖਾ, ਜਿਹੜਾ ਫਾਰਮੂਲਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ, ਹਲਦੀ ਵਾਲਾ, ਦਾਲਚੀਨੀ ਵਾਲਾ ਤੇ ਅਜਵੈਣ ਵਾਲਾ, ਇਹ ਤੁਹਾਡੀ ਵੈਰੀਕੋ ਵੇਨਸ ਦੀਆਂ ਦਿੱਕਤਾਂ ਪਰੇਸ਼ਾਨੀਆਂ ਨੂੰ ਪੀਂਦੇ ਸਾਰ, ਨੁਸਖਾ ਲੈਂਦੇ ਸਾਰ, ਇਸਤੇਮਾਲ ਕਰਦੇ ਸਾਰ ਤੁਹਾਨੂੰ ਰਿਲੀਫ ਮਿਲਣਾ ਸ਼ੁਰੂ ਹੋ ਸਕਦਾ। ਸਾਡੇ ਨਾਲ ਨੇ ਨੁਸਖਾ ਫਾਰਮੂਲਾ ਦੱਸਣ ਵਾਲੇ, ਬਣਾਉਣ ਵਾਲੇ ਔਰ ਇਹ ਤੁਹਾਡੇ ਤੱਕ ਪਹੁੰਚਾਉਣ ਵਾਲੇ ਡਾਕਟਰ ਗੁਰਬਖਸ਼ ਸਿੰਘ ਨਾਗੀ ਸਾਹਿਬ ਤੇ ਡਾਕਟਰ ਕਰਨ ਕਟਾਰੀਆ ਜੀ। ਨਾਗੀ ਜੀ ਤੋਂ ਅਸੀਂ ਸ਼ੁਰੂ ਕਰ ਲੈਂਦੇ ਹਾਂ ਹਮੇਸ਼ਾ ਦੀ ਤਰ੍ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Haqeeqat TV Punjabi ਤੇ ਇੱਕ ਵਾਰ ਫਿਰ।
ਬਿਲਕੁਲ, ਸਭ ਤੋਂ ਪਹਿਲਾਂ Haqeeqat TV Punjabi ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਇੱਕ ਵਾਰ ਫਿਰ ਸਾਡੇ ਪਿਆਰ ਭਰੇ ਸਰੋਤਿਆਂ ਰੂਬਰੂ ਕੀਤਾ। ਸਭ ਤੋਂ ਜ਼ਿਆਦਾ ਧੰਨਵਾਦ ਸਾਡੇ ਸਰੋਤਿਆਂ ਦਾ ਜਿਹੜੇ ਸਾਡੇ ਨੁਸਖੇ ਫਾਰਮੂਲਿਆਂ ਨੂੰ ਵਰਤ ਕੇ ਬਾਖੂਬੀ ਨਾਲ ਫਾਇਦਾ ਲੈ ਰਹੇ ਆ।
ਅੱਛਾ ਨਾਗੀ ਸਾਹਿਬ, ਜਦੋਂ ਕਿਸੇ ਨੂੰ ਵੈਰੀਕੋ ਵੇਨਸ ਹੁੰਦੀਆਂ ਨੇ, ਸਾਡੇ ਖਾਸ ਕਰਕੇ ਸਾਡੀਆਂ ਭੈਣਾਂ ਨੂੰ ਜਾਂ ਉਮਰ ਦਰਾਜ਼ ਔਰਤਾਂ ਦੇ ਵਿੱਚ, ਉਮਰ ਦਰਾਜ਼ ਬਜ਼ੁਰਗਾਂ ਦੇ ਵਿੱਚ, ਜੇ ਅਸੀਂ ਕਹਿ ਲਈਏ ਕਿ ਅੱਧਖੜ ਬੰਦਿਆਂ ਦੇ ਵਿੱਚ ਵੀ ਅੱਜ ਕੱਲ੍ਹ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ ਨੇ, ਇਹ ਵੈਰੀਕੋ ਵੇਨਸ ਹੁੰਦੀਆਂ ਕੀ ਨੇ, ਸਾਨੂੰ ਸਮਝਾਓਗੇ ਥੋੜ੍ਹਾ ਜਿਹਾ?
ਬਿਲਕੁਲ ਫਰੂਕੀ ਸਾਹਿਬ, ਦੇਖੋ ਬਲੱਡ ਸਾਡੀ ਬਾਡੀ 'ਚ ਚੱਲਦਾ ਰਹਿੰਦਾ। ਦੇਖੋ ਬਲੱਡ ਜਦੋਂ ਉੱਪਰੋਂ ਨੀਚੇ ਨੂੰ ਆਉਣਾ ਤੇ ਨੀਚੋਂ ਉੱਪਰ ਨੂੰ ਜਾਣਾ।
ਹਾਂਜੀ,
ਹੁਣ ਜੇ ਮੈਂ ਗੱਲ ਕਰਾਂ, ਆਪਣੀ ਬਾਡੀ 'ਚ ਦੋ ਹਾਰਟ ਕੰਮ ਕਰਦੇ ਆ।
ਦੋ ਹਾਰਟ ਕੰਮ ਕਰਦੇ, ਹਾਰਟ ਤਾਂ ਇੱਕ ਹੈ ਡਾਕਟਰ ਸਾਹਿਬ।
ਮਤਲਬ ਹਾਰਟ ਤਾਂ ਇੱਕ ਹੀ ਹੈ ਨਾ, ਪਰ ਇੱਕ ਜਦੋਂ ਥੱਲਿਓਂ ਵੀ ਇੱਕ ਇਮਿਊਨਿਟੀ ਨਾਲ, ਇੱਕ ਪ੍ਰੈਸ਼ਰ ਨਾਲ ਜਦੋਂ ਬਲੱਡ ਨੇ ਤਾਂਹ ਨੂੰ ਜਾਣਾ, ਆਪਾਂ ਉਹਨੂੰ ਵੀ ਇੱਕ ਹਾਰਟ ਦਾ ਨਾਮ ਦੇਤਾ ਇੱਕ ਹਿਸਾਬ ਦਾ।
ਹਾਂਜੀ, ਹਾਂਜੀ,
ਹਾਰਟ ਤਾਂ ਚਲੋ ਇੱਕ ਹੀ ਕੰਮ ਕਰਦਾ, ਪਰ ਉਹ ਜਦੋਂ ਬਲੱਡ ਥੱਲਿਓਂ ਤਾਂਹ ਨੂੰ ਜਾਣਾ, ਉਹਦੀ ਇਮਿਊਨਿਟੀ ਘਟ ਜਾਂਦੀ, ਪ੍ਰੋਪਰ ਬਲੱਡ ਬੈਕ ਬ੍ਰੇਨ ਤਿੱਕਰ, ਉੱਪਰ ਤਿੱਕਰ ਨਹੀਂ ਆਉਂਦਾ,
ਠੀਕ ਹੈ। ਮਤਲਬ ਹਾਰਟ ਤੱਕ ਜਾਂ ਬ੍ਰੇਨ ਤੱਕ ਸਾਡਾ ਜਿਹੜਾ ਬਲੱਡ ਹੈਗਾ ਹੇਠੋਂ ਉੱਪਰ ਤੱਕ ਪਹੁੰਚਦਾ ਨਹੀਂ, ਠੀਕ ਹੈ।
ਪਹੁੰਚਦਾ ਨਹੀਂ, ਤੇ ਫਿਰ ਉਹ ਸਾਡੀਆਂ ਨਾੜਾਂ 'ਚ ਖੜਨਾ ਸ਼ੁਰੂ ਹੋ ਜਾਂਦਾ।
ਤੇ ਹੁਣ ਸਵਾਲ ਇਹ ਹੈ ਕਿ ਪਹੁੰਚਦਾ ਕਿਉਂ ਨਹੀਂ ਜੀ?
ਦੇਖੋ ਜਿਵੇਂ ਗੱਲ ਕਰਾਂ ਕਿ ਸਾਡੀ ਜਿਹੜੀ ਕੋਲੇਸਟ੍ਰੋਲ ਦਾ ਵੱਧ ਜਾਣਾ, ਮਤਲਬ ਖੂਨ ਸੰਘਣੇ ਦਾ ਹੋ ਜਾਣਾ, ਪਲੱਸ ਸਾਡੀ ਜਿਹੜੀ ਇਮਿਊਨਿਟੀ ਪਾਵਰ, ਅੱਜ ਸਾਡਾ ਗਲਤ ਖਾਣ ਪੀਣ ਕਰਕੇ ਬਾਡੀ ਦੇ ਵਿੱਚ ਕਾਰਬਨ ਦਾ ਲੈਵਲ ਜ਼ਿਆਦਾ ਹੋ ਜਾਣਾ, ਆਕਸੀਜਨ ਦਾ ਲੈਵਲ ਘਟਣਾ, ਜਦੋਂ ਇਹ ਚੀਜ਼ਾਂ ਹੋਣਗੀਆਂ ਤਾਂ ਬਲੱਡ ਓਨੇ ਪ੍ਰੈਸ਼ਰ ਨਾਲ।
ਠੀਕ ਹੈ, ਠੀਕ ਹੈ, ਠੀਕ ਹੈ,
ਦੂਸਰੀ ਵੱਡੀ ਗੱਲ ਫਰੂਕੀ ਸਾਹਿਬ, ਇੱਕ ਚੀਜ਼ ਨੋਟ ਕਰਨ ਵਾਲੀ ਆ, ਕੁਦਰਤ ਨੇ ਸਾਨੂੰ ਪੰਜ ਤੱਤ ਦਿੱਤੇ ਸੀ। ਸਭ ਤੋਂ ਮੈਂ ਇੱਕ ਤੱਤ ਦੀ ਗੱਲ ਕਰੂੰਗਾ ਇਹਦੇ ਵਿੱਚ, ਜਿਹੜੀ ਸੀ ਪ੍ਰਿਥਵੀ, ਪ੍ਰਿਥਵੀ ਤੱਤ।
ਠੀਕ ਹੈ,
ਉਹ ਸਾਡੇ ਘਰਾਂ ਦੇ ਵਿੱਚ ਜਦੋਂ ਪ੍ਰਿਥਵੀ ਤੱਤ ਨਾ ਕਿਤੇ ਨੰਗੇ ਪੈਰ ਹੁੰਦੇ, ਸਾਨੂੰ ਇੱਕ ਜਿਹੜੀ ਗ੍ਰੈਵਿਟੀ ਧਰਤੀ ਦਾ ਲੈਵਲ ਸੀ, ਕਰੰਟ ਸੀ, ਸਾਡੇ ਖੂਨ 'ਚ ਆਇਰਨ ਸੀ ਤੇ ਧਰਤੀ ਦੇ ਵਿੱਚ ਚੁੰਬਕ ਜਿਹੜੀ ਉਹ ਜਦੋਂ ਉਹਨਾਂ ਟਕਰਾਉਂਦੇ ਸੀ, ਉਹ ਪ੍ਰੈਸ਼ਰ ਨਾਲ ਬਲੱਡ ਨੂੰ ਭੇਜਦਾ ਸੀ ਉੱਪਰ। ਦੂਸਰੇ ਨੰਬਰ ਤੇ ਵੱਡਾ ਕਾਰਨ ਬਲੱਡ ਬ੍ਰੇਨ ਤੱਕ ਵਾਪਸ ਨਾ ਆਉਣ ਦਾ ਕਿ ਅੱਜ ਅਸੀਂ ਪੈਰਾਂ ਭਾਰ ਬੈਠਣਾ ਬੰਦ ਕਰਤਾ। ਜਦੋਂ ਅਸੀਂ ਪੈਰਾਂ ਭਾਰ ਬੈਠਦੇ, ਮਾੜਾ ਮੈਂ ਦਿਖਾ ਦਾਂ, ਬੈਠਦੇ ਸੀ ਕਿ ਸਾਡੀਆਂ ਜਿਹੜੀਆਂ ਇਹ ਪਿੰਜਣੀਆਂ ਨਾ, ਇਹ ਇਸ ਤਰ੍ਹਾਂ ਪ੍ਰੈਸ਼ਰ ਕਰਦੀਆਂ ਸੀ ਤੇ ਇੱਥੋਂ ਪ੍ਰੈਸ਼ਰ ਦੇ ਨਾਲ ਬਲੱਡ ਫਲੋ ਵੱਧਦਾ ਸੀ। ਪਰ ਅੱਜ ਅਸੀਂ ਇੱਕ ਤਾਂ ਮਿੱਟੀ ਉੱਪਰ ਚੱਲਣਾ ਬੰਦ ਕਰਤਾ, ਦੂਜੇ ਨੰਬਰ ਤੇ ਅਸੀਂ ਪੈਰਾਂ ਭਾਰ ਬੈਠਣਾ ਬੰਦ ਕਰਤਾ। ਹੁਣ ਉਹ ਬਲੱਡ ਆ ਤਾਂ ਰਿਹਾ ਪਰ ਵਾਪਸ ਨਹੀਂ ਜਾ ਰਿਹਾ, ਉਹ ਨਾੜਾਂ ਦੇ ਵਿੱਚ ਜੰਮਣਾ ਸ਼ੁਰੂ ਹੋ ਗਿਆ, ਜਿੰਦੇ ਕਰਕੇ ਉਹ ਵੈਰੀਕੋਜ਼ ਵੇਨ, ਜਿਹਨੂੰ ਆਪਾਂ ਨੀਲੀਆਂ ਨੀਲੀਆਂ ਨਾੜਾਂ ਦੱਸ ਦਿੰਦੇ। ਹੁਣ ਜਦੋਂ ਇਹ ਨਾੜਾਂ ਦੇ ਗੁੱਛੇ ਬਣਨੇ ਸ਼ੁਰੂ ਹੋ ਜਾਂਦੇ ਆ, ਫਿਰ ਲੱਤਾਂ 'ਚ ਦਰਦ, ਗੋਡਿਆਂ 'ਚ ਦਰਦ, ਪੈਰਾਂ 'ਚ ਸੁੰਨਪਨ, ਇਹ ਆਉਣਾ ਸ਼ੁਰੂ ਹੋ ਜਾਂਦਾ ਫਿਰ।
ਜੀ, ਸਾਡੇ ਨਾਲ ਡਾਕਟਰ ਕਰਨ ਕਟਾਰੀਆ ਸਾਹਿਬ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਵੀ haqeeqat TV Punjabi ਤੇ।
ਧੰਨਵਾਦ ਜੀ ਹਕੀਕਤ ਟੀਵੀ ਦਾ ਔਰ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਣਗੇ ਔਰ ਤੰਦਰੁਸਤ ਹੋਣਗੇ। ਜਿੰਨੇ ਵੀ ਨੁਸਖੇ, ਜਿੰਨੇ ਵੀ ਫਾਰਮੂਲੇ ਅੱਜ ਤੱਕ ਅਸੀਂ ਲੈ ਕੇ ਆਏ ਆ, ਉਮੀਦ ਕਰਦਾ ਦਰਸ਼ਕ ਉਹਨਾਂ ਦਾ ਬਾਖੂਬੀ ਫਾਇਦਾ ਲੈ ਰਹੇ ਹੋਣਗੇ ਔਰ ਉਹਨਾਂ ਨੂੰ ਅਪਣਾ ਰਹੇ ਹੋਣਗੇ।
ਅੱਛਾ ਡਾਕਟਰ ਸਾਹਿਬ, ਸਭ ਤੋਂ ਪਹਿਲਾ ਸਵਾਲ ਹੈ, ਜਿਸ ਤਰੀਕੇ ਨਾਲ ਨਾਗੀ ਸਾਹਿਬ ਨੇ ਦੱਸਿਆ ਕਿ ਅਗਰ ਵੈਰੀਕੋ ਵੇਨਸ ਦੀ ਪ੍ਰੋਬਲਮ ਕਿਸੇ ਨੂੰ ਆ ਜਾਂਦੀ ਹੈ ਤਾਂ ਜਿਹੜੇ ਹੱਥ, ਜਿਹੜੇ ਪੈਰਾਂ ਦਾ ਸੁੰਨਪਨਾ, ਪੈਰਾਂ ਦੇ ਵਿੱਚੋਂ ਸੇਕਾ ਨਿਕਲਣਾ, ਨੀਲੇ ਨੀਲੇ ਗੁੱਛੇ ਹੈਗੇ ਨੇ ਨਾੜੀਆਂ ਦੇ ਬਣ ਜਾਂਦੇ ਆ, ਨਾੜਾਂ ਉੱਭਰ ਜਾਂਦੀਆਂ ਨੇ, ਅਜਿਹੇ ਦੇ ਵਿੱਚ ਫਿਰ ਤੁਸੀਂ ਡਾਕਟਰ ਸਾਹਿਬ ਨੇ ਜਿਸ ਤਰੀਕੇ ਨਾਲ ਦੱਸਿਆ ਕਿ ਖਾਣ ਪਾਨ ਵੀ ਬੜਾ ਮੈਟਰ ਕਰਦਾ, ਹੋਰ ਬਹੁਤ ਸਾਰੀ ਚੀਜ਼ਾਂ ਬੜੀਆਂ ਮੈਟਰ ਕਰਦੀਆਂ ਨੇ। ਜਦੋਂ ਤੁਹਾਡੇ ਕੋਲ ਲੋਕ ਇੱਥੇ ਆਉਂਦੇ ਨੇ, ਹੁਣ ਮੇਰਾ ਸਵਾਲ ਇਹ ਹੈ ਕਿ ਜਦੋਂ ਤੁਹਾਡੇ ਕੋਲ ਲੋਕ ਇੱਥੇ ਆਉਂਦੇ ਨੇ ਵੈਰੀਕੋ ਵੇਨਸ ਨੂੰ ਲੈ ਕੇ ਖਾਸ ਕਰਕੇ, ਕੀ ਦੱਸਦੇ ਨੇ ਆ ਕੇ?
ਦੇਖੋ ਜੀ, ਵੈਰੀਕੋਜ਼ ਵੇਨਸ ਖਾਣ ਪੀਣ ਨਾਲ ਤਾਂ ਹੁੰਦਾ ਹੀ ਹੁੰਦਾ ਵਾ, ਪਰ ਸਭ ਤੋਂ ਵੱਡਾ ਕਾਰਨ ਦੇ ਚ ਇੱਕ ਇਹ ਵੀ ਬਣਦਾ ਤੁਹਾਡਾ ਲਾਈਫ ਸਟਾਈਲ।
ਠੀਕ ਹੈ।
ਤੁਹਾਡੀ ਲਾਈਫ ਦੇ ਵਿੱਚ ਤੁਸੀਂ ਕੀ ਕਰ ਰਹੇ ਹੋ, ਤੁਹਾਡਾ ਲਾਈਫ ਸਟਾਈਲ, ਤੁਹਾਡਾ ਸਵੇਰੇ ਉੱਠਣ ਤੋਂ ਲੈ ਕੇ ਰਾਤ ਤੱਕ ਸੌਣ ਦੀ ਪ੍ਰਕਿਰਿਆ ਕੀ ਆ, ਖਾਣ ਪੀਣ ਵੀ ਆ ਗਿਆ ਵਿੱਚ।
ਠੀਕ ਹੈ।
ਹੁਣ ਸਭ ਤੋਂ ਪਹਿਲਾਂ ਜਿਹੜਾ ਬੰਦਾ ਲੰਬੇ ਸਮੇਂ ਲਈ ਸਿਟਿੰਗ ਜੋਬ ਕਰ ਰਿਹਾ, ਉਹਨੂੰ ਵੈਰੀਕੋਜ਼ ਵੇਨਸ ਹੋਣੀਆਂ ਹੀ ਹੋਣੀਆਂ, ਜਿੱਥੇ ਮਰਜ਼ੀ ਚਲਾ ਜਾਵੇ। ਜਿਹੜਾ ਬੰਦਾ ਜ਼ਿਆਦਾ ਸਮੇਂ ਲਈ ਟਰੈਵਲ ਕਰ ਰਿਹਾ ਵਾ, ਲੰਬੇ ਸਮੇਂ ਲਈ ਟਰੈਵਲ ਕਰ ਰਿਹਾ, ਜਿੰਦਾ ਸਾਰਾ ਦਿਨ ਟਰੈਵਲ ਵਾ, ਉਹਨੂੰ ਵੈਰੀਕੋਜ਼ ਵੇਨਸ ਹੋਣੀਆਂ ਹੀ ਆ। ਜਿਹੜਾ ਬੰਦਾ ਲੱਤਾਂ ਲਮਕਾ ਕੇ ਬੈਠ ਰਿਹਾ ਵਾ, ਉਹਨੂੰ ਵੈਰੀਕੋਜ਼ ਵੇਨਸ ਹੋਣੀਆਂ ਹੀ ਹੋਣੀਆਂ ਵਾ। ਔਰ ਜਦੋਂ ਵੈਰੀਕੋਜ਼ ਵੇਨਸ ਹੁੰਦੀਆਂ ਵਾ, ਜਿਹੜੇ ਪੇਸ਼ੈਂਟ ਸਾਡੇ ਕੋਲੇ ਆਉਂਦੇ ਆ, ਉਹ ਕਹਿੰਦੇ ਆ ਕਿ ਸਾਡੇ ਗੋਡੇ ਦਰਦ ਕਰ ਰਹੇ ਆ। ਹੁਣ ਗੋਡੇ ਦਰਦ ਤਾਂ ਕਰਦੇ ਕਰਦੇ, ਪਰ ਗੋਡਿਆਂ ਦਰਦਾਂ ਦੇ ਨਾਲ ਨਾਲ ਉਹਨਾਂ ਦੇ ਬੈਕ ਵਾਲੇ ਪਾਸੇ ਵੈਰੀਕੋਜ਼ ਵੇਨਸ ਬਣੀਆਂ ਹੁੰਦੀਆਂ, ਯਾਨੀ ਕਿ ਗੁੱਛਾ ਬਣਿਆ ਹੁੰਦਾ, ਜਿਹੜਾ ਉਹਨਾਂ ਨੂੰ ਵੀ ਨਹੀਂ ਪਤਾ ਲੱਗਦਾ। ਉਹ ਲੈ ਕੇ ਦਰਦ ਗੋਡਿਆਂ ਦਾ ਹੁੰਦੇ ਆ, ਪਰ ਉਹਦਾ ਕਾਰਨ ਬਣਦਾ ਵਾ ਵੈਰੀਕੋਜ਼ ਵੇਨਸ। ਔਰ ਅੱਜ ਵੈਰੀਕੋਜ਼ ਵੇਨਸ ਇੱਕ ਇਦਾਂ ਦੀ ਸਮੱਸਿਆ ਬਣ ਗਈ ਹੈ ਜਿੰਦੇ ਨਾਲ ਤੁਹਾਡਾ ਕੋਲੇਸਟ੍ਰੋਲ ਵਧੇਗਾ, ਜਿਵੇਂ ਨਾਗੀ ਸਾਹਿਬ ਨੇ ਦੱਸਿਆ। ਔਰ ਕੋਲੇਸਟ੍ਰੋਲ ਵਧਣ ਦੇ ਨਾਲ ਸਭ ਤੋਂ ਵੱਡਾ ਸਿੰਪਟਮ ਜਿਹੜਾ ਆਉਂਦਾ ਵਾ, ਅੱਜ ਹਾਰਟ ਅਟੈਕ ਆ ਰਿਹਾ ਵਾ। ਕਿਸ ਕਰਕੇ ਆ ਰਿਹਾ ਵਾ? ਹਾਰਟ ਅਟੈਕ ਆਏਗਾ, ਸਭ ਤੋਂ ਪਹਿਲਾਂ ਤੁਹਾਡਾ ਵੈਰੀਕੋਜ਼ ਵੇਨਸ ਹੋਣਗੀਆਂ, ਯਾਨੀ ਕਿ ਤੁਹਾਡਾ ਜਿਹੜਾ ਗੰਦਾ ਬਲੱਡ ਵਾ ਉਹ ਨਾੜਾਂ ਵਿੱਚ ਜੰਮ ਜਾਏਗਾ, ਉਹ ਚੱਲੇਗਾ ਨਹੀਂ। ਉਸ ਤੋਂ ਬਾਅਦ ਤੁਹਾਡਾ ਖੂਨ ਗਾੜ੍ਹੇਪਨ ਚ ਆਏਗਾ, ਕੋਲੇਸਟ੍ਰੋਲ ਦੀ ਸਮੱਸਿਆ ਚ ਆਉਂਗੇ। ਜਦੋਂ ਕੋਲੇਸਟ੍ਰੋਲ ਵੱਧ ਜਾਏਗਾ ਤਾਂ ਫਿਰ ਤੁਹਾਨੂੰ ਹਾਰਟ ਅਟੈਕ ਹੋਣ ਤੋਂ ਕੋਈ ਨਹੀਂ ਰੋਕ ਸਕਦਾ, ਜਿੰਦੇ ਕਰਕੇ ਸਾਰੀਆਂ ਸਮੱਸਿਆਵਾਂ ਆ ਰਹੀਆਂ। ਔਰ ਅੱਜ ਜਿਹੜਾ ਆਪਾਂ ਨੁਸਖਾ, ਜਿਹੜਾ ਅੱਜ ਫਾਰਮੂਲਾ ਲੈ ਕੇ ਆਏ ਆ, ਇਹ ਉਸ ਵੈਰੀਕੋਜ਼ ਵੇਨਸ ਦੀ ਚਿੰਤਾ ਨੂੰ ਮਿਟਾ ਦੇਗਾ, ਉਸ ਵੈਰੀਕੋਜ਼ ਵੇਨ ਦੀ ਜਿਹੜੀ ਤੁਹਾਡੇ ਦਿਮਾਗ ਤੇ ਟੈਨਸ਼ਨ ਚੱਲ ਰਹੀ ਆ, ਉਹਨੂੰ ਖਤਮ ਕਰ ਦੇਗਾ।
ਅੱਛਾ, ਤੇ ਇਹ ਸਾਰੇ ਚੀਜ਼ਾਂ ਤਾਂ ਮਿਲ ਗਈਆਂ ਨੇ ਜੀ, ਹਲਦੀ ਠੀਕ ਹੈ, ਦਾਲਚੀਨੀ ਠੀਕ ਹੈ, ਇਹ ਅਜਵਾਇਨ ਵੀ ਠੀਕ ਹੈ, ਪਰ ਇਹਦੇ 'ਚ ਕੀ ਰੱਖਿਆ ਹੋਇਆ ਤਾਂਬੇ ਦੀ ਬੋਤਲ 'ਚ?
ਬਿਲਕੁਲ ਜੀ ਬਿਲਕੁਲ ਫਰੂਕੀ ਸਾਹਿਬ, ਇਹਦੇ ਵਿੱਚ ਅੱਜ ਆਪਾਂ ਇੱਕ ਇਦਾਂ ਦੀ ਚੀਜ਼ ਲੈ ਕੇ ਆਏ ਆ ਜਿੰਨੇ ਤੁਹਾਡੇ ਗੰਦੇ ਨਸਾਂ ਦੇ ਵਿੱਚ ਜਿਹੜਾ ਗੰਦਾ ਬਲੱਡ ਜੰਮ ਚੁੱਕਾ ਵਾ, ਉਹਨੂੰ ਐ ਪਾਣੀ ਵਾਂਗੂ ਸਫੇਦ ਕਰਕੇ, ਸਾਫ਼ ਕਰਕੇ ਬਾਹਰ ਕੱਢ ਕੇ ਮਾਰਨਾ। ਅੱਜ ਇਸ ਤਾਂਬੇ ਦੀ ਬੋਤਲ ਦੇ ਵਿੱਚ ਉਹ ਸ਼ੈ ਲੈ ਕੇ ਆਏ ਆ ਆਪਾਂ।
ਜੀ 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 ਚਲੋ ਬਹੁਤ ਬਹੁਤ ਸ਼ੁਕਰੀਆ। ਅਸੀਂ ਗੱਲਬਾਤ ਵੀ ਸਮਝਾਂਗੇ ਕਿ ਕਿਸ ਤਰੀਕੇ ਨਾਲ ਨੁਸਖਾ ਫਾਰਮੂਲਾ ਇਹ ਬਣਾਉਣਾ ਹੈ। ਇੱਕ ਵਾਰ ਫਿਰ ਅਸੀਂ ਨਾਗੀ ਸਾਹਿਬ ਨਾਲ ਜੁੜਦੇ ਹਾਂ। ਨਾਗੀ ਸਾਹਿਬ, ਜਿਹੜੀ ਸਾਡੀ ਬੇਬੇ ਇੱਥੇ ਬੈਠੀ ਸੀ, ਗੱਲਬਾਤ ਜਿਨ੍ਹਾਂ ਨੇ ਇੱਥੇ ਕਰਕੇ ਗਏ ਨੇ, ਮੇਰੇ ਸਾਹਮਣੇ ਕਰਕੇ ਗਏ ਨੇ, ਤੁਸੀਂ ਉਹਨਾਂ ਨੂੰ ਇੱਕ ਗੱਲ ਆਖੀ ਸੀ ਕਿ ਵੈਰੀਕੋ ਵੇਨਸ ਦੀ ਜਦੋਂ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ ਤਾਂ ਅਜਿਹੇ ਦੇ ਵਿੱਚ ਮੈਡੀਸਨ ਨਾਲੋਂ, ਦਵਾਈ ਨਾਲੋਂ ਜ਼ਿਆਦਾ ਪਰਹੇਜ਼ ਕੰਮ ਕਰਦਾ। ਕਿਹੜੇ ਪਰਹੇਜ਼ ਸੀ ਜਿਹੜੇ ਤੁਸੀਂ ਮਾਤਾ ਜੀ ਨੂੰ ਦੱਸੇ ਸੀ? ਅਸੀਂ ਮਾਤਾ ਜੀ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ, ਸਮਝਾਵਾਂਗੇ ਕਿਵੇਂ ਕੀ ਕੀ ਦਿੱਕਤ ਪਰੇਸ਼ਾਨੀ ਲੈ ਕੇ ਆਏ ਸੀ ਤੇ ਹੁਣ ਉਹਨਾਂ ਦਾ ਕੀ ਹਾਲ ਹੈ, ਤੇ ਉਹਨਾਂ ਨੂੰ ਕੀ ਪਰਹੇਜ਼ ਦੱਸੇ ਸੀ ਤੁਸੀਂ?
ਬਿਲਕੁਲ ਫਰੂਕੀ ਸਾਹਿਬ, ਪਹਿਲਾਂ ਗੱਲ ਤਾਂ ਜਿਹੜੀ ਮੈਂ ਗੱਲ ਕਰਾਂ, ਮਾਤਾ ਜੀ ਨੂੰ ਉਹਨੂੰ ਚੱਕ ਕੇ ਲੈ ਕੇ ਆਏ ਸੀ ਤੇ ਅੱਜ ਉਹ ਤੁਹਾਨੂੰ ਆਪਦਾ ਐਕਸਪੀਰੀਅੰਸ ਵੀ ਦੱਸਣਗੇ।
ਠੀਕ ਹੈ।
ਹੁਣ ਦੇਖੋ, ਆਪਾਂ ਕਹਿ ਦਿੰਦੇ ਆ ਸਾਨੂੰ ਚੰਗਾ ਡਾਕਟਰ ਮਿਲ ਜੇ, ਚੰਗੀ ਦਵਾਈ ਮਿਲ ਜੇ, ਮੈਂ ਠੀਕ ਹੋ ਜਾ।
ਹੂੰ ਹੂੰ
ਔਰ ਚੰਗਾ ਡਾਕਟਰ, ਚੰਗੀ ਦਵਾਈ, ਠੀਕ ਆ, ਉਹ ਆਪਣੀ ਥਾਂ ਤੇ ਕੰਮ ਕਰਦੀ, ਪਰ ਦਵਾਈ ਨਾਲੋਂ ਪਰਹੇਜ਼ ਜ਼ਰੂਰੀ ਆ।
ਠੀਕ ਹੈ,
ਜੇ ਤੁਸੀਂ ਪਰਹੇਜ਼ ਨਹੀਂ ਨਾ ਕਰੋਗੇ, ਤੁਸੀਂ ਕਿਸੇ ਰੋਗ 'ਚ ਬਾਹਰ ਹੀ ਨਹੀਂ ਆ ਸਕਦੇ।
ਠੀਕ ਹੈ,
ਅੱਜ ਮੈਂ ਗੱਲ ਕਰਾਂ ਸਭ ਤੋਂ ਪਹਿਲਾਂ ਪਰਹੇਜ਼। ਇਹਦੇ ਵਿੱਚ ਸਭ ਤੋਂ ਪਹਿਲਾਂ ਫਰੂਕੀ ਸਾਹਿਬ, ਦੁੱਧ ਵਾਲੀਆਂ ਚੀਜ਼ਾਂ, ਜਿਵੇਂ ਕਿ ਦੁੱਧ ਹੋ ਗਿਆ, ਪਨੀਰ ਹੋ ਗਿਆ, ਇਹ ਚੀਜ਼ਾਂ ਬਣੀਆਂ ਚੀਜ਼ਾਂ ਬੰਦ ਕਰਨੀਆਂ।
ਠੀਕ ਹੈ। ਮਤਲਬ ਦੁੱਧ ਤੇ ਦੁੱਧ ਤੋਂ ਬਣੀਆਂ ਚੀਜ਼ਾਂ। ਠੀਕ ਹੈ।
ਦੂਜੇ ਨੰਬਰ ਤੇ ਨਮਕ ਜ਼ਿਆਦਾ, ਜਿਹਦੇ 'ਚ ਨਮਕ, ਜਿਵੇਂ ਕਿ ਚਿਪਸ ਹੋ ਗਏ, ਪੀਜ਼ਾ ਹੋ ਗਿਆ, ਹੋਰ ਅਲੱਗ-ਅਲੱਗ ਚੀਜ਼ਾਂ, ਆਮਲੇਟ ਹੋ ਗਿਆ, ਜਿਹਦੇ ਐਕਸਟਰਾ ਚੀਜ਼ਾਂ ਨਮਕ ਪੈਂਦਾ, ਇਹ ਬੰਦ ਕਰਨਾ।
ਜ਼ਿਆਦਾ ਨਮਕ। ਠੀਕ ਹੈ, ਠੀਕ ਹੈ,
ਤੀਜੇ ਨੰਬਰ ਤੇ ਅਸੀਂ ਰਿਫਾਈਨਡ ਆਇਲ ਬੰਦ ਕਰਾਂਗੇ, ਠੀਕ ਹੈ, ਔਰ ਇਹਦੇ ਵਿੱਚ ਅਲੱਗ-ਅਲੱਗ ਚਾਵਲ ਵੀ ਬੰਦ ਕਰਾਂਗੇ, ਵਾਈ ਫੂਡ ਜਿਹਨੂੰ ਕਹਿ ਦਿੰਦੇ ਆ, ਉਹਨਾਂ ਚੀਜ਼ਾਂ ਨੂੰ, ਬੈਬਾਦੀ ਵਾਲੀ ਚੀਜ਼ਾਂ, ਉਹਨਾਂ ਨੂੰ ਆਪਾਂ ਬੰਦ ਕਰਾਂਗੇ।
ਠੀਕ ਹੈ। ਬਹਿਵਾਦੀ ਵਾਲੇ।
ਔਰ ਲਾਸਟ ਪੁਆਇੰਟ ਕਿ ਜਿਹੜੀ ਬੰਦੇ ਦੇ ਹੱਥ ਦਾ ਬਣਿਆ ਮਿੱਠਾ,
ਠੀਕ ਹੈ। ਬੰਦੇ ਦੇ ਹੱਡ ਦਾ ਮਤਲਬ?
ਬੰਦੇ ਦੇ ਹੱਥ ਦਾ, ਹੱਡ ਨਹੀਂ ਹੱਥ, ਬੰਦੇ ਦੇ ਹੱਥ ਦਾ ਬਣਿਆ ਮਿੱਠਾ, ਜਿਵੇਂ ਕਿ ਮਠਿਆਈਆਂ ਆ ਗਈਆਂ, ਜਿੰਨੀਆਂ ਵੀ ਕਹਿ ਟੋਟਲ ਇਹ ਮਿੱਠਾ ਬੰਦ।
ਅੱਛਾ, ਠੀਕ ਹੈ,
ਗੁੜ ਸ਼ੱਕਰ ਲੈ ਸਕਦੇ, ਮੈਂ ਉਹ ਬੰਦ ਨਹੀਂ ਕਰੂੰਗਾ।
ਠੀਕ ਹੈ
ਧਾਗੇ ਵਾਲੀ ਮਿਸ਼ਰੀ ਲੈ ਸਕਦੇ ਹੋ, ਬੰਦ ਨਹੀਂ ਕਰੂੰਗਾ। ਇਹ ਮਠਿਆਈਆਂ ਜੋ ਕਿ ਇੱਕ ਇਨਸਾਨ ਦੇ ਹੱਥ ਤੋਂ ਬਣੀਆਂ, ਉਹ ਸਾਰੀਆਂ ਆਪਾਂ ਬੰਦ ਕਰਾਂਗੇ। ਇਹਨਾਂ ਦਾ ਪਰਹੇਜ਼, ਅਗਰ ਇਹਨਾਂ ਦਾ ਪਰਹੇਜ਼ ਨਹੀਂ ਕਰਾਂਗਾ ਤਾਂ ਜਿਵੇਂ ਡਾਕਟਰ ਸਾਹਿਬ ਨੇ ਬੋਲਿਆ, ਹਾਰਟ ਅਟੈਕ ਦੇ ਆਉਣ ਦੇ ਸਭ ਤੋਂ ਵੱਡੇ ਚਾਂਸ ਆਪਾਂ ਨੂੰ ਰੋਕ ਨਹੀਂ ਸਕਦੇ। ਇਹ ਪਰਹੇਜ਼ ਬਹੁਤ ਜ਼ਰੂਰੀ ਹੈ।
ਜੀ।
ਔਰ ਇੱਕ ਚੀਜ਼ ਇਹਦੇ ਵਿੱਚ ਖਾਸ ਚੀਜ਼ ਆ, ਇਹ ਨੁਸਖਾ ਦਾ ਫਾਰਮੂਲਾ ਜਿਹੜਾ ਵਰਤਣਾ ਵਰਤਣਾ, ਔਰ ਇਹਦੇ 'ਚ ਖਾਸ ਚੀਜ਼ ਇਹ ਕਿ ਤੁਸੀਂ ਆਪਣੀਆਂ ਲੱਤਾਂ ਨੂੰ ਹੌਟ ਕੰਪਰੈਸ ਜ਼ਰੂਰ ਕਰੋ, ਮਤਲਬ ਗਰਮ ਪਾਣੀ ਦੀ ਟਕੋਰ।
ਹੌਟ ਕੰਪਰੈਸ ਮਤਲਬ? ਠੀਕ ਹੈ,
ਰਾਤ ਨੂੰ ਸੌਣ ਤੋਂ ਪਹਿਲਾਂ ਘੱਟੋ ਘੱਟ 20 ਲੀਟਰ ਵਾਲੀ ਬਾਲਟੀ ਪਾਣੀ ਵਾਲੀ ਹੋਵੇ, ਉਹਨੂੰ ਗਰਮ ਗਰਮ ਲੱਤਾਂ ਡੁਬੋ ਕੇ ਰੱਖੋ।
ਠੀਕ ਹੈ, ਮਤਲਬ ਜਿੰਨੇ ਕਿ ਤੁਸੀਂ ਪਾਣੀ ਝੱਲ ਸਕਦੇ ਹੋ।
ਝੱਲ ਸਕਦੇ ਹੋ। ਉਦੋਂ ਬਾਅਦ 'ਚ ਸੌਣ ਲੱਗਿਆਂ ਤੁਹਾਡੀਆਂ ਲੱਤਾਂ ਉੱਪਰ ਹੋਣੀਆਂ ਚਾਹੀਦੀਆਂ, ਮਤਲਬ ਕਿ ਜਿਹੜਾ ਸਰਾਣਾ, ਜਿਵੇਂ ਕਿ ਤੁਹਾਡੇ ਸਿਰ ਦੇ ਨਾਲੋਂ ਲੱਤਾਂ ਇੰਨੀਆਂ ਕੁ ਉੱਚੀਆਂ ਹੋਣ।
ਜੀ। ਠੀਕ ਹੈ,
ਕਿਉਂ ਇਹ ਉੱਚੀਆਂ ਦਾ ਕਾਰਨ ਕਿਉਂ, ਮੈਂ ਤਾਂ ਇੱਕ ਚੀਜ਼ ਦੱਸਦਾ, ਕਿਉਂਕਿ ਬਲੱਡ ਰੁਕਿਆ ਹੋਇਆ। ਹੁਣ ਜਦੋਂ ਉੱਚੀਆਂ ਰੱਖਾਂਗੇ ਤਾਂ ਰਾਤ ਨੂੰ ਉਹ ਬਲੱਡ ਜਿਹੜਾ ਤੁਹਾਡਾ ਹੌਲੀ ਹੌਲੀ ਧੀਰੇ ਧੀਰੇ ਹੌਲੀ ਹੌਲੀ ਉਹ ਵਾਪਸ ਆ ਜਾਊਗਾ। ਸਵੇਰ ਤੱਕ ਤੁਹਾਡੀਆਂ ਉਹ ਗੰਢਾਂ ਨਹੀਂ ਬਣਨਗੀਆਂ, ਉਹ ਰਿਲੈਕਸ ਹੋ।
ਕੁਛ ਨਾ ਕੁਛ ਰਿਲੀਫ ਮਿਲ।
ਅਗਰ ਤੁਸੀਂ ਨਹੀਂ ਰੱਖੋਗੇ ਤਾਂ ਸਵੇਰ ਨੂੰ ਤੁਹਾਡੀਆਂ ਲੱਤਾਂ ਇੰਨੀਆਂ ਭਾਰੀਆਂ ਹੋਣੀਆਂ ਫਰੂਕੀ ਸਾਹਿਬ, ਤੁਹਾਨੂੰ ਐਂ ਲੱਗਦਾ ਜਿਵੇਂ ਕਿਸੇ ਨੇ ਦੋ ਦੋ ਇੱਟਾਂ ਲੱਤਾਂ ਨਾਲ ਬੰਨ੍ਹਤੀਆਂ।
ਤੇ ਜੇ ਸਰਾਣਾ ਰੱਖ ਲਈ ਜੀ,
ਜੇ ਰੱਖ ਲੋਗੇ ਫਿਰ ਲੱਤਾਂ ਰੈਲੀਆਂ ਹੋ ਜਾਣਗੀਆਂ, ਹੌਲੀਆਂ ਹੋ ਜਾਣਗੀਆਂ, ਕਿਉਂਕਿ ਬਲੱਡ ਜਾਣਾ ਹਮੇਸ਼ਾ।
ਕਿਆ
ਦੇਖੋ, ਉਚਾਈ ਨੂੰ ਚੀਜ਼ ਭੇਜਣੀ ਔਖੀ ਆ, ਪਰ ਉਚਾਈ ਤੋਂ ਨਿਵਾਨ ਨੂੰ ਚੀਜ਼ ਜਾਣੀ ਤਾਂ ਬਹੁਤ ਸੌਖੀ ਹੈ ਨਾ।
ਜੀ ਜੀ,
ਜਦੋਂ ਆਪਾਂ ਇਸ ਤਰ੍ਹਾਂ ਰੱਖਾਂਗੇ ਰਾਤ ਨੂੰ ਹੌਲੀ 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 ਉਹ ਬਲੱਡ ਥੱਲੇ ਨੂੰ ਆਉਣਾ ਸ਼ੁਰੂ ਹੋ ਜਾਏਗਾ।
ਮਤਲਬ ਜਦੋਂ ਅਸੀਂ ਰੂਟੀਨ ਦੇ ਵਿੱਚ ਇਹ ਕਾਰਜ ਨੂੰ ਲੈ ਕੇ ਆਵਾਂਗੇ।
ਹਾਂ ਬਿਲਕੁਲ ਜੀ, ਬਿਲਕੁਲ ਆਉਣਾ ਸ਼ੁਰੂ ਹੋ ਜਾਏਗਾ।
ਅੱਛਾ, ਮਾਤਾ ਜੀ ਕਹਿ ਰਹੇ ਸੀ ਵੀ ਉਹ ਤੁਹਾਨੂੰ ਉਹਨਾਂ ਨੂੰ ਬ੍ਰਹਮ ਅਸਤਰ ਦਿੱਤਾ ਸੀ, ਕਿਹੜਾ ਬ੍ਰਹਮ ਅਸਤਰ ਸੀ
ਬਿਲਕੁਲ ਬ੍ਰਹਮਾਸਤਰ ਫਰੂਕੀ ਸਾਹਿਬ, ਫਿਰ ਤੁਹਾਨੂੰ ਪਤਾ ਹੀ ਹੈ, ਇਹ ਹਰਿਦੁਆਰ ਦੀ ਤਰ੍ਹਾਂ ਦੇਖੋ ਆਪ।
ਜੀ? ਮਾਤਾ ਜੀ ਨੂੰ ਵੀ ਇਹੀ ਦਿੱਤੇ ਸੀ? ਉਹ ਤਾਂ ਕਹਿੰਦੇ ਸੀ ਬਿਲਕੁਲ ਸਾਡੀ ਲੱਤਾਂ ਤਾਂ ਜਾਮ ਹੀ ਹੋ ਗਈਆਂ ਸੀ।
ਬਿਲਕੁਲ ਬਿਲਕੁਲ, ਉਹਨਾਂ ਦਾ ਮੈਂ ਕਿਹਾ ਵੀ ਜਿਸ ਦਿਨ ਮਾਤਾ ਨੂੰ ਲੈ ਕੇ ਆਏ ਸੀ ਨਾ ਫਰੂਕੀ ਸਾਹਿਬ, ਉਹਨਾਂ ਦਾ ਬੇਟਾ ਚੁੱਕ ਕੇ ਲਿਆਇਆ ਸੀ। ਉਹ ਕਹਿੰਦੀ ਮੈਂ ਠੀਕ ਨਹੀਂ ਹੋ ਸਕਦੀ। ਮੈਂ ਕਿਹਾ ਮਾਤਾ ਗੁਰੂ ਸਾਹਿਬ ਤੇ ਭਰੋਸਾ ਰੱਖ, ਤੂੰ ਠੀਕ ਹੋ ਸਕਦੀ ਹੈ, ਕਿਉਂਕਿ ਅਸੀਂ ਤਾਂ ਸਾਡਾ ਤਾਂ ਇੱਕ ਬਹਾਨਾ ਹੀ ਬਣਨਾ।
ਜੀ
ਤੇ ਇਹ ਬ੍ਰਹਮਾਸਤਰ ਜਿਵੇਂ ਉਹਨਾਂ ਨੂੰ ਦੇਣਾ ਸ਼ੁਰੂ ਕੀਤਾ, ਅੱਜ ਮਾਤਾ ਤੁਰ ਕੇ ਆਉਂਦੀ, ਭੱਜ ਕੇ ਆਉਂਦੀ।
ਠੀਕ ਹੈ ਜੀ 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 ਜੀ। ਇਸ ਤੋਂ ਪਹਿਲਾਂ ਕਿ ਅਸੀਂ ਤੁਹਾਨੂੰ ਨੁਸਖਾ ਫਾਰਮੂਲਾ ਦਿਖਾਈਏ, ਅਸੀਂ ਤੁਹਾਡੀ ਗੱਲ ਹੁਣ ਮਾਤਾ ਜੀ ਨਾਲ ਕਰਾਵਾਂਗੇ, ਕਿਉਂਕਿ ਮੈਂ ਬੜਾ ਐਕਸਾਈਟਡ ਹੈਗਾ।
ਬਿਲਕੁਲ ਜੀ, ਬਿਲਕੁਲ।
ਮਾਤਾ ਜੀ ਨਾਲ ਗੱਲਬਾਤ ਅਸੀਂ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕੀ ਦਿੱਕਤ ਕੀ ਪਰੇਸ਼ਾਨੀ ਉਹ ਇੱਥੇ ਲੈ ਕੇ ਆਏ ਸੀ ਤੇ ਹੁਣ ਉਹਨਾਂ ਨੂੰ ਜਿਹੜੀ ਵੈਰੀਕੋ ਵੇਨਸ ਤਾਂ ਛੱਡੋ, ਉਹਨਾਂ ਦੀ ਜਿਹੜੀ ਲੱਤਾਂ ਜਾਮ ਹੋ ਗਈਆਂ ਸੀ, ਕਿੰਨਾ ਕੁ ਰਿਲੀਫ ਹੈ।
ਹਾਂਜੀ।
ਜੀ ਮਾਤਾ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂ, ਮੇਰਾ ਨਾਂ ਸੁਰਿੰਦਰ ਕੌਰ ਆ, ਅਸੀਂ ਫਗਵਾੜੇ ਲਾਗੋਂ ਆਏ ਹਾਂ ਅਤੇ ਮੈਨੂੰ ਗਠੀਆ ਸੀਗਾ ਬਹੁਤ ਜ਼ਿਆਦਾ, ਸ਼ੂਗਰ ਵੀ ਸੀਗੀ ਅਤੇ ਬਲੱਡ ਪ੍ਰੈਸ਼ਰ ਵੀ ਸੀਗਾ, ਪੈਰ ਵੀ ਮੇਰੇ ਸੌਂਦੇ ਸੀਗੇ। ਤਾਂ ਹੁਣ ਮੈਂ ਬਹੁਤ ਠੀਕ ਹੋਈ ਹਾਂ ਇੱਥੋਂ ਦਵਾਈ ਖਾ ਕੇ। ਇੰਨਾ ਹੀ ਮੈਂ ਬਿਮਾਰ ਸੀ, ਇੰਨਾ ਮੈਨੂੰ ਗਠੀਆ ਸੀਗਾ ਵੀ ਇਹ ਦੇਖ ਲਓ ਤੁਸੀਂ, ਮੈਂ ਆਪਣੇ ਮੰਜੇ 'ਤੇ ਸੀਗੀ ਬੈਠੀ, ਤੁਰ ਨਹੀਂ ਸੀ ਮੈਂ ਸਕਦੀ, ਬਾਥਰੂਮ ਵੀ ਮੈਨੂੰ ਮੰਜੇ 'ਤੇ ਉਹ ਲਿਆ ਕੇ ਬਾਲਟੀ 'ਤੇ ਕਰਾਉਂਦੇ ਹੁੰਦੇ ਸੀਗੇ। ਇੰਨਾ ਮੇਰਾ ਬੁਰਾ ਹਾਲ ਸੀ। ਮੈਂ ਬੋਕਰ ਨਾਲ ਵੀ ਮਸੀਂ ਤੁਰਦੀ ਸੀਗੀ, ਹੁਣ ਮੈਂ ਖੁੰਡੀ ਨਾਲ ਤੁਰਦੀ ਹਾਂ ਅਤੇ ਮੈਨੂੰ ਹੁਣ ਜਿੱਦਾਂ ਮਤਲਬ 50 ਤੋਂ 60% ਆਰਾਮ ਆ। ਹੁਣ ਮੈਂ ਠੀਕ ਆ, ਮੈਂ ਬਹੁਤ ਖੁਸ਼ ਆ ਹੁਣ, ਹੈ ਨਾ। ਹਾਂ ਸਰ।
ਤੁਹਾਨੂੰ ਕੀ ਦਿੱਤਾ ਸੀ?
ਮੈਨੂੰ ਉਹਨੇ ਦਵਾਈਆਂ ਦਿੱਤੀਆਂ ਜਿਹੜੀਆਂ ਹੋਮੋਪੈਥਿਕ ਦੀਆਂ ਬੂੰਦਾਂ ਵਾਲੀਆਂ, ਹਾਂ, ਉਹ ਮੈਂ ਪਾਣੀ 'ਚ ਪਾ ਪਾ ਕੇ ਪੀਤੀਆਂ ਅਤੇ ਉਹਦੇ ਨਾਲ ਮੈਨੂੰ ਬਹੁਤ ਫਰਕ ਪੈ ਗਿਆ। ਹਾਂ,
ਕਿੰਨੇ ਦਿਨਾਂ 'ਚ ਫਰਕ ਪੈਣ ਲੱਗ ਗਿਆ ਸੀ ਤੁਹਾਨੂੰ?
ਮੈਨੂੰ ਫਰਕ ਤਾਂ ਪਿਆ, ਪਹਿਲੇ 15 ਦਿਨਾਂ ਨਾਲ ਨਹੀਂ ਫਰਕ ਪਿਆ, ਬਾਅਦ ਵਿੱਚ ਮੈਨੂੰ ਫਰਕ ਪਿਆ ਮਹੀਨੇ ਬਾਅਦ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਹਾਂ, ਹੁਣ ਮੈਨੂੰ 4 ਮਹੀਨੇ ਹੋ ਚੱਲੇ ਆ, ਹੁਣ 4 ਮਹੀਨੇ ਹੋ ਗਏ, ਪਰ ਮੈਨੂੰ ਉੱਦਾਂ 2.5 ਮਹੀਨਿਆਂ 'ਚ ਕਾਫੀ ਫਰਕ ਪੈ ਗਿਆ ਸੀ।
ਕਿਤੇ ਹੋਰ ਦਿਖਾਇਆ ਸੀ ਮਾਤਾ ਜੀ ਤੁਹਾਨੂੰ?
ਨਹੀਂ, ਹੁਣ ਨਹੀਂ ਦਿਖਾ ਲਿਆ, ਮੈਂ ਪਹਿਲਾਂ ਬਹੁਤ ਦਿਖਾ ਲਿਆ। ਨਾਲੇ ਇਹ ਮੇਰਾ ਜਿਹੜਾ ਰੋਗ ਸੀ ਇਹ ਤਾਂ 7-8 ਸਾਲਾਂ ਦਾ ਸੀਗਾ, 7-8 ਸਾਲ ਤੋਂ ਸੀ ਇਹ ਮੈਨੂੰ ਰੋਗ, ਅਤੇ ਮੈਂ ਤਾਂ ਮੰਜੇ 'ਤੇ ਬਹਿ ਗਈ ਸੀ, ਤੁਹਾਨੂੰ ਦੱਸਿਆ। ਹੁਣ ਇੱਥੋਂ ਦਵਾਈ ਖਾਣ ਨਾਲ ਮੈਂ ਠੀਕ ਹੋਈ ਹਾਂ। ਮੈਂ ਤਾਂ ਬਹੁਤ ਅਸੀਸਾਂ ਦਿੰਦੀ ਇਹਨਾਂ ਨੂੰ, ਡਾਕਟਰ ਸਾਹਿਬ ਉਹਨਾਂ ਨੂੰ ਵੀ।
ਅਸੀਂ ਫੋਨ 'ਤੇ ਐਡ ਦੇਖੀ ਸੀ। ਹਾਂਜੀ, ਫੋਨ 'ਤੇ ਐਡ ਦੇਖੀ ਸੀਗੀ ਤਾਂ ਫਿਰ ਅਸੀਂ ਇੱਥੇ ਆਏ। ਮੁੰਡਾ ਮੇਰਾ ਕਹਿੰਦਾ, ਮੰਮੀ ਉੱਥੇ ਚੱਲਦੇ ਆਪਾਂ ਉਹਨਾਂ ਕੋਲ, ਜਿੱਦਾਂ ਉਹ ਵੀ ਥੋੜ੍ਹਾ ਰੱਖਦਾ ਇਸ ਪਾਸੇ ਨੂੰ ਵੀ ਹੋਮੋਪੈਥਿਕ ਦੀਆਂ ਦਵਾਈਆਂ ਵੱਲ ਨੂੰ, ਅੰਗਰੇਜ਼ੀ ਦਵਾਈਆਂ ਵੱਲ ਘੱਟ ਚੱਲਦੇ ਆ। ਪਰ ਮੈਂ ਤਾਂ ਅੰਗਰੇਜ਼ੀ ਦਵਾਈਆਂ ਖਾ ਖਾ ਆਪਣਾ ਸਰੀਰ ਹੀ ਡੈੱਡ ਕਰ ਲਿਆ ਸੀ। ਬਹੁਤ ਡਾਕਟਰਾਂ ਨੂੰ ਦਿਖਾ ਲਿਆ, ਫਗਵਾੜੇ ਵੀ ਦਿਖਾ ਲਿਆ। ਕੋਈ ਕਹਿੰਦਾ ਸੀ ਗੋਡਿਆਂ ਦਾ ਆਪਰੇਸ਼ਨ ਕਰਾ ਲਓ, ਕੋਈ ਕੁਛ ਕਹਿੰਦਾ ਸੀ, ਕੋਈ ਕੁਛ ਕਹਿੰਦਾ ਸੀ ਜੇਕਰ ਤੇ ਪਰ ਇਹਨਾਂ ਨੇ ਮੈਨੂੰ ਤਸੱਲੀ ਦਿੱਤੀ ਹੈ ਵੀ ਤੁਹਾਡਾ ਹੁਣ ਆਪਰੇਸ਼ਨ ਨਹੀਂ ਹੋਊਗਾ, ਠੀਕ ਹੋਵੋਗੇ ਤੁਸੀਂ। ਹਾਂ, ਇਹ ਦਿੱਤੀ ਸੀ 10-10 ਬੂੰਦਾਂ ਪਾਉਣ ਨੂੰ। ਹਾਂਜੀ, ਇਹ 10-10 ਬੂੰਦਾਂ ਸੀਗੀਆਂ ਅਤੇ ਦੂਜੀਆਂ ਇਹ ਤਿੰਨ ਸ਼ੀਸ਼ੀਆਂ ਇਹ ਦਿੰਦੇ ਸੀ ਮੈਨੂੰ, ਤਿੰਨ ਸ਼ੀਸ਼ੀਆਂ। ਹਾਂ, ਇਹ ਦਿੰਦੇ ਸੀ ਤਿੰਨ ਸ਼ੀਸ਼ੀਆਂ ਪੀਣ ਪਾਉਣ ਨੂੰ। ਬਹੁਤ ਵਧੀਆ ਇਹ ਦਵਾਈ ਆ ਅਤੇ ਸਾਰਿਆਂ ਨੂੰ ਇਹ ਕਹਿੰਦੇ ਆ ਵੀ ਤੁਸੀਂ ਇੱਥੋਂ ਹੀ ਦਵਾਈ ਲਵੋ ਅਤੇ ਸਾਰੇ ਠੀਕ ਹੋ ਕੇ ਜਾਓਗੇ।
ਸੋ ਇਹ ਸਨ ਮਾਤਾ ਜੀ ਜਿਨ੍ਹਾਂ ਨਾਲ ਅਸੀਂ ਗੱਲਬਾਤ ਤੁਹਾਡੀ ਕਰਵਾਈ ਹੈ। ਉਹਨਾਂ ਨੇ ਦੱਸਿਆ ਕਿ ਕਿੰਨੀ ਕੁ ਮਜਬੂਰੀ ਵਸ ਉਹ ਜਦੋਂ ਨਾਗੀ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਦੇ ਵਿੱਚ ਆਏ ਸੀ ਤਾਂ ਉਹਨਾਂ ਨੂੰ ਪ੍ਰੋਬਲਮ ਸੀ, ਲੱਤਾਂ ਜਾਮ ਹੋ ਗਈਆਂ ਸੀ, ਤੁਰਿਆ ਫਿਰਿਆ ਸੀ ਨਹੀਂ ਜਾਂਦਾ ਔਰ ਜੀਵਨ ਤੋਂ, ਜ਼ਿੰਦਗੀ ਤੋਂ ਨਿਰਾਸ਼ ਹੋ ਗਏ ਸਨ। ਸੋ ਇੱਕ ਵਾਰ ਮੁੜ ਤੋਂ ਅਸੀਂ ਜੁੜਦੇ ਹਾਂ ਡਾਕਟਰ ਕਰਨ ਕਟਾਰੀਆ ਸਾਹਿਬ ਨਾਲ, ਗੱਲਬਾਤ ਕਰਾਂਗੇ, ਨੁਸਖਾ ਫਾਰਮੂਲਾ ਜ਼ਰੂਰ ਅਸੀਂ ਜਾਵਾਂਗੇ। ਕਰਨ ਸਾਹਿਬ, ਸਭ ਤੋਂ ਪਹਿਲਾਂ ਸਾਨੂੰ ਇਹੀ ਤਾਂ ਦੱਸ ਦਿਓ ਇਹ ਕੀ ਚੀਜ਼ ਹੈਗੇ, ਪਿਛਲੀ ਵਾਰ ਵੀ ਤੁਸੀਂ ਦੱਸਿਆ, ਤੇ ਇਹ ਹੈ ਕੀ ਚੀਜ਼, ਇਹਦੇ ਵਿੱਚ ਕਿਹੜੀ ਚੀਜ਼ ਪਾ ਕੇ ਰੱਖੀ ਤੁਸੀਂ ਤਾਂਬੇ ਦੀ ਬੋਤਲ 'ਚ?
ਫਰੂਕੀ ਸਾਹਿਬ, ਹਰ ਵਾਰ ਦੀ ਤਰ੍ਹਾਂ ਇਹੀ ਇੱਕ ਇੱਦਾਂ ਦੀ ਚੀਜ਼ ਵਾ ਜਿੰਨੇ ਤੁਹਾਡੇ ਜੰਮੇ ਬਲੱਡ ਨੂੰ, ਜਿੰਨੇ ਤੁਹਾਡੇ ਗੰਦੇ ਬਲੱਡ ਨੂੰ ਸਾਫ਼ ਕਰਨਾ ਵਾ, ਇਹ ਤਾਂਬੇ ਦੀ ਬੋਤਲ ਵਾਂਗ।
ਕੀ ਬਾਤ ਹੈ।
ਬਿਲਕੁਲ ਜੀ।
ਅੱਛਾ, ਇਹ ਨੁਸਖਾ ਫਾਰਮੂਲਾ ਕਿਵੇਂ ਬਣਨਾ ਜੀ, ਹੁਣ ਸਾਨੂੰ ਇਹ ਵੀ ਸਮਝਾਓ।
ਨੁਸਖਾ ਫਾਰਮੂਲਾ ਆਪਾਂ ਦਰਸ਼ਕਾਂ ਨੂੰ।
ਤੇ ਆਹ ਕੀ ਚੀਜ਼ ਰੱਖੀ ਹੋਈ ਹੈ ਜੀ, ਇਹ ਵਿੱਚ ਪਊਗਾ ਨੁਸਖੇ ਦੇ?
ਬਿਲਕੁਲ ਜੀ, ਇਹ ਜਿਹੜੀ ਚੀਜ਼ ਵਾ ਇਹ ਬ੍ਰਹਮਸਤਰ ਪਾਰਟ 2, ਜਿਹਨੂੰ ਵੈਰੀਕੋਜ਼ ਵੇਨਸ ਨੇ, ਜਿਨ੍ਹਾਂ ਦੀਆਂ ਨਾੜਾਂ ਦੇ ਵਿੱਚ ਗੰਦਾ ਬਲੱਡ ਜੰਮ ਗਿਆ, ਜਿਹਨੂੰ ਹਰ ਕਿਤੋਂ ਜਵਾਬ ਮਿਲ ਗਿਆ, ਜਿਹਨੂੰ ਸਿਰਫ ਇੱਕ ਆਪਸ਼ਨ ਰਹਿ ਗਈ ਆ ਕਿ ਨਾੜਾਂ ਬਾਹਰ ਕਢਾ ਦੇ, ਸਰਜਰੀ ਹੋਣੀ ਆ, ਇੱਕ ਵਾਰ ਉਹ ਇਸ ਵੈਰੀਕੋਜ਼ ਵੇਨਸ ਕੇਅਰ ਨੂੰ ਇਸਤੇਮਾਲ ਕਰੇ। ਜਿੰਨੀਆਂ ਵੀ ਨਾੜਾਂ ਬਣੀਆਂ ਨੇ, ਜਿੰਨਾ ਵੀ ਗੰਦਾ ਬਲੱਡ ਜੰਮਿਆ, ਚਾਹੇ ਉਹ ਲੱਤਾਂ ਦੇ ਮਗਰ ਆ, ਚਾਹੇ ਉਹ ਗਿੱਟਿਆਂ ਕੋਲੇ ਆ, ਚਾਹੇ ਉਹ ਪੈਰਾਂ 'ਚ ਵਾ, ਚਾਹੇ ਉਹ ਪੈਰਾਂ ਦੀਆਂ ਉਂਗਲਾਂ ਤੇ, ਚਾਹੇ ਉਹ ਹੱਥਾਂ ਦੀਆਂ ਉਂਗਲਾਂ 'ਚ ਵਾ, ਜਿੱਥੇ ਵੀ ਉਹ ਬਲੱਡ ਜੰਮਿਆ ਗੰਦਾ, ਇਹ ਵੈਰੀਕੋਜ਼ ਕੇਅਰ ਉਹ ਬਲੱਡ ਨੂੰ ਬਾਹਰ ਕੱਢਣ ਦੀ ਤਾਕਤ ਰੱਖਦਾ ਵਾ।
ਜੀ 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 ਜੀ।
ਬਿਲਕੁਲ
ਅੱਛਾ, ਨੁਸਖਾ ਫਾਰਮੂਲਾ ਦੱਸਦੇ ਹੁਣ, ਇਹ ਨੁਸਖਾ ਫਾਰਮੂਲਾ ਕਿਵੇਂ ਬਣਨਾ?
ਬਿਲਕੁਲ ਜੀ, ਬਿਲਕੁਲ। ਨੁਸਖਾ ਫਾਰਮੂਲਾ ਆਪਾਂ ਦਰਸ਼ਕਾਂ ਦੇ ਸਾਹਮਣੇ ਹੀ ਬਣਾਵਾਂਗੇ, ਠੀਕ ਹੈ ਜੀ।
ਜੀ ਜੀ ਜੀ।
ਚਮਚ ਦਾ ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜੀ ਇਹ ਅਜਵੈਣ ਵਾ, ਇਹ ਅਜਵੈਣ ਲਵਾਂਗੇ। ਅਜਵੈਣ ਸਭ ਨੂੰ ਪਤਾ ਕਿ ਡਾਈਜੈਸ਼ਨ ਵਾਸਤੇ ਬਹੁਤ ਵਧੀਆ ਵਾ।
ਠੀਕ ਹੈ।
ਅਜਵੈਣ ਆਪਾਂ ਲੈਣੀ ਆ ਚਮਚ ਦਾ ਚੌਥਾ ਹਿੱਸਾ। ਚਮਚ ਦਾ ਚੌਥਾ ਹਿੱਸਾ ਆਪਾਂ ਪਾਣੀ ਦੇ ਵਿੱਚ ਪਾ ਦੇਣਾ ਵਾ। ਉਸ ਤੋਂ ਬਾਅਦ ਦਾਲਚੀਨੀ।
ਨਹੀਂ, ਪਾਣੀ ਤਾਂ ਤੁਸੀਂ ਸਿੱਧੇ ਹੀ ਬੋਤਲ 'ਚ ਹੀ ਪਾਤਾ, ਇਹੀ ਬੋਤਲ ਵਾਲਾ ਇਹਦੇ 'ਚ?
ਬਿਲਕੁਲ ਬਿਲਕੁਲ ਜੀ, ਇਹੀ ਪਾਣੀ ਪਾਉਣਾ ਵਾ। ਜਿਹੜਾ ਇਹ ਪਾਣੀ ਵਾ, ਇਹੀ ਪਾਣੀ ਉਸ ਨੁਸਖੇ ਦੇ ਵਿੱਚ ਆਪਾਂ ਵਰਤਣਾ ਵਾ।
ਮਤਲਬ ਤਾਂਬੇ ਦੇ ਵਾਲਾ ਰਾਤ ਨੂੰ ਭਰ ਕੇ ਰੱਖਣਾ ਜੀ?
ਬਿਲਕੁਲ ਬਿਲਕੁਲ ਜੀ, ਮੈਂ ਸਾਰੀ ਵਿਧੀ ਦੱਸਾਂਗਾ।
ਜੀ।
ਇੱਕ ਬੋਤਲ ਲੈ ਕੇ ਰਾਤ ਨੂੰ ਤੁਸੀਂ ਪਾਣੀ ਦੀ ਰੱਖ ਦੇਣੀ ਆ ਔਰ ਉਸ ਤੋਂ ਬਾਅਦ ਸਵੇਰੇ ਇੱਕ ਗਲਾਸ ਪਾਣੀ ਉਹਦੇ ਚੋਂ ਕੱਢ ਕੇ ਉਹ ਨੁਸਖਾ ਬਣਾਉਣਾ ਵਾ, ਜਿਹਦੇ ਵਿੱਚ ਸਭ ਤੋਂ ਪਹਿਲਾਂ ਚਮਚ ਦਾ ਚੌਥਾ ਹਿੱਸਾ ਅਜਵਾਇਣ, ਦੂਜੇ ਨੰਬਰ ਤੇ ਥੋੜ੍ਹੀਆਂ ਕੁ ਡੰਡੀਆਂ ਯਾਨੀ ਕਿ 5 ਕੁ ਗ੍ਰਾਮ ਦਾਲਚੀਨੀ ਤੁਸੀਂ ਉਹਦੇ ਵਿੱਚ ਐਡ ਕਰਨੀ ਆ ਔਰ ਉਸ ਤੋਂ ਬਾਅਦ ਇੱਕ ਪੋਟੇ ਜਿੰਨੀ ਤੁਸੀਂ ਹਲਦੀ ਕੁੱਟ ਕੇ ਕੁੱਟ ਕੇ ਉਸ ਤੋਂ ਬਾਅਦ ਉਹਦੇ ਵਿੱਚ ਪਾ ਦੇਣੀ ਆ ਔਰ ਉਸ ਤੋਂ ਬਾਅਦ ਜਿਹੜੀਆਂ ਉਹ ਭਾਫਾ ਛੱਡੇਗਾ, ਜਿਹੜਾ ਉਹਦਾ ਰੰਗ ਬਦਲੇਗਾ, ਉਹ ਤੁਹਾਡੀਆਂ ਗੰਦੀਆਂ ਨਾੜਾਂ ਦਾ ਰੰਗ ਬਦਲ ਕੇ ਰੱਖ ਦੇਗਾ।
ਕੀ ਬਾਤ ਹੈ ਜੀ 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 ਜੀ। ਸੋ ਤੁਸੀਂ ਦੇਖੋ, ਨੁਸਖਾ ਫਾਰਮੂਲਾ ਹੈਗਾ ਜਿਹੜਾ ਤਿਆਰ ਬਰ ਤਿਆਰ ਹੈ, ਤਿਆਰ ਕੀਤਾ ਜਾ ਰਿਹਾ। ਇੱਥੇ ਭਾਫਾਂ ਹੈਗੀਆਂ ਨੇ, ਨਿਕਲ ਰਹੀਆਂ ਨੇ ਫਾਰਮੂਲੇ ਦੇ ਵਿੱਚੋਂ, ਨੁਸਖੇ ਦੇ ਵਿੱਚੋਂ, ਤੇ ਇਸ ਤੋਂ ਬਾਅਦ ਇਹਨੂੰ ਪੁਣ ਲੈਣਾ ਜੀ।
ਬਿਲਕੁਲ ਜੀ ਬਿਲਕੁਲ। ਇਸ ਤੋਂ ਬਾਅਦ ਇਹਨੂੰ ਆਪਾਂ ਪੁੰਨੀ ਲਾ ਕੇ ਪੁੰਨ ਲਵਾਂਗੇ ਔਰ ਜਿੰਨਾ ਵੀ ਇਹਦੇ ਵਿੱਚ ਜੋ ਹੋਏਗਾ ਉਹ ਬਾਹਰ ਨਿਕਲੇਗਾ।
ਜੀ ਜੀ ਜੀ।
ਉਸ ਤੋਂ ਬਾਅਦ ਇਹ ਤੁਹਾਨੂੰ ਕੁਝ ਇਸ ਤਰ੍ਹਾਂ ਦਾ ਰੂਬਰੂ ਹੋਣ ਲੱਗ ਜਾਏਗਾ।
ਠੀਕ ਹੈ।
ਬਿਲਕੁਲ ਜੀ।
ਅੱਛਾ, ਫਿਰ ਹੁਣ ਇਹ ਵੀ ਦੱਸ ਦਿਓ ਕਿ ਇੱਕ ਗਲਾਸ ਕਰੇਗਾ ਕੀ?
ਹਰ ਵਾਰ ਦੀ ਤਰ੍ਹਾਂ ਫਰੂਕੀ ਸਾਹਿਬ, ਇਹ ਨਾ ਪੁੱਛੋ ਕਿ ਇੱਕ ਗਲਾਸ ਕੀ ਕਰੇਗਾ, ਇਹ ਪੁੱਛੋ ਕਿ ਇਹ ਕੀ ਕੀ ਕਰੇਗਾ।
ਕੀ ਬਾਤ ਹੈ ਜੀ।
ਸਭ ਤੋਂ ਪਹਿਲਾਂ ਇੱਕ ਗਲਾਸ ਤੁਹਾਡੀਆਂ ਨਾੜਾਂ ਨੂੰ ਖੋਲ ਦੇਗਾ, ਜਿੰਨਾ ਵੀ ਗੰਦਾ ਬਲੱਡ ਜੰਮਿਆ ਵਾ। ਉਸ ਤੋਂ ਬਾਅਦ ਇੱਕ ਗਲਾਸ ਜਿੰਦਾ ਬਲੱਡ ਪ੍ਰੈਸ਼ਰ ਹਾਈ ਰਹਿ ਰਿਹਾ ਵਾ, ਕੰਟਰੋਲ ਲੈ ਕੇ ਆਏਗਾ। ਇੱਕ ਗਲਾਸ ਗਾੜੇ ਖੂਨ ਨੂੰ ਪਤਲਾ ਕਰ ਦੇਗਾ, ਤੁਹਾਡੀ ਗੋਲੀ ਬੰਦ ਕਰ ਦੇਗਾ। ਇੱਕ ਗਲਾਸ ਹਾਰਟ ਅਟੈਕ ਦੀ ਸਮੱਸਿਆ ਦੇ ਵੱਲ ਵੱਧ ਰਹੇ ਹੋ, ਰੋਕਣ ਦੀ ਸ਼ਕਤੀ ਰੱਖਦਾ। ਇੱਕ ਗਲਾਸ ਜੇ ਤੁਹਾਡੇ ਅੰਦਰ ਸੁੰਨਪਨ ਆ ਗਿਆ ਵਾ, ਜੇ ਤੁਹਾਡੇ ਹੱਥ ਪੈਰ ਨਾੜਾਂ ਕਰਕੇ ਵੈਰੀਕੋਜ਼ ਵੇਨਸ ਕਰਕੇ ਸੌਣ ਲੱਗ ਗਏ ਆ, ਇੱਕ ਗਲਾਸ ਤੁਹਾਨੂੰ ਸਹੀ ਕਰਨ ਦੀ ਸ਼ਕਤੀ ਰੱਖਦਾ। ਔਰ ਲਾਸਟ ਦੇ ਵਿੱਚ ਇੱਕ ਗਲਾਸ, ਦਿਮਾਗ ਦੇ ਵਿੱਚ ਗੱਲ ਬੈਠ ਗਈ ਆ ਕਿ ਵੈਰੀਕੋਜ਼ ਵੇਨਸ ਕਦੇ ਸਹੀ ਨਹੀਂ ਹੋ ਸਕਦੀਆਂ, ਇਹਨੂੰ ਪੀ ਕੇ ਦੇਖੋ, ਸਹੀ ਕਰਨ ਦੀ ਸ਼ਕਤੀ ਰੱਖਦਾ ਵਾ।
ਕੀ ਬਾਤ ਹੈ ਜੀ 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 ਜੀ। ਅੱਛਾ ਨਾਗੀ ਸਾਹਿਬ, ਦੱਸਤਾ ਵਾ ਇੱਕ ਗਲਾਸ ਕੀ ਕਰੇਗਾ, ਕਿਸ ਟਾਈਮ ਕਰੇਗਾ, ਕਿਸ ਟਾਈਮ ਪੀਣ ਦਾ ਸਭ ਤੋਂ ਵਧੀਆ ਬੈਨੀਫਿਟ ਹੈਗਾ?
ਬਿਲਕੁਲ ਜੀ ਬਿਲਕੁਲ। ਇਹਦਾ ਜਿਹੜਾ ਸਭ ਤੋਂ ਵਧੀਆ ਫਾਇਦਾ ਫਰੂਕੀ ਸਾਹਿਬ, ਸਵੇਰੇ ਸਵੇਰੇ।
ਠੀਕ ਹੈ।
ਠੀਕ ਹੈ, ਇਹ ਹੁਣ ਬਣਿਆ ਫਾਰਮੂਲਾ, ਹੁਣ ਜੇ ਬ੍ਰਹਮਸਤਰ ਆਪਾਂ ਦੇ ਰਹੇ ਸੀ, ਇਹ ਵੀ ਬ੍ਰਹਮਸਤਰ ਹੀ ਆਪਣਾ।
ਠੀਕ ਹੈ।
ਹੁਣ ਇਹਦੀਆਂ ਜੇ ਆਪਾਂ 10 ਤੋਂ 15 ਬੂੰਦਾਂ ਇਹ ਇੱਕ ਗਲਾਸ ਦੇ ਵਿੱਚ ਦੇਖੋ।
ਠੀਕ ਹੈ, ਮਤਲਬ ਜਿਹੜਾ ਨੁਸਖਾ ਫਾਰਮੂਲਾ ਬਣਿਆ ਹੋਇਆ।
ਬਿਲਕੁਲ ਬਿਲਕੁਲ। ਇੱਕ ਦੱਸਦਾ ਜੀ, ਦੱਸਦਾ, 4 5
ਨਹੀਂ, ਇਹ ਬੂੰਦਾਂ ਤੋਂ ਬਗੈਰ ਕੰਮ ਨਹੀਂ ਕਰੇਗਾ? 10 ਪੈ ਗਈਆਂ ਜੀ।
ਇਹ ਸੋਨੇ ਤੇ ਸੁਹਾਗਾ ਕਿਹਨੂੰ ਕਹਿੰਦੇ ਆ?
ਠੀਕ ਹੈ।
ਹੁਣ ਦੇਖੋ, ਇਹ ਸੋਨਾ ਤਾਂ ਹੈ ਹੀ ਹੈ, ਨਾਲ ਸੁਹਾਗਾ।
ਠੀਕ ਹੈ।
ਜਦੋਂ ਆਪਾਂ ਇਹਨੂੰ ਚੀਜ਼ ਨੂੰ ਵਰਤ ਲਾਂਗੇ, ਇਹਦੀ ਤਾਕਤ 10 ਗੁਣਾ ਨਹੀਂ, 1000 ਗੁਣਾ ਵੱਧ ਜਾਏਗੀ।
ਕੀ ਬਾਤ ਹੈ, ਕੀ ਬਾਤ ਹੈ।
ਠੀਕ ਹੈ ਨਾ? ਜਦੋਂ ਇਹ ਨਾਲ ਆਪਾਂ ਪੀਣਾ ਸ਼ੁਰੂ ਕਰਾਂਗੇ, ਹੁਣ ਇਹ ਬ੍ਰਹਮਸਤਰ ਦਾ ਕੰਮ ਕਰਦਾ ਹੀ ਕਰਦਾ, ਨਾਲ ਨਾਲ ਜਦੋਂ ਇਹ ਲੈਣਾ ਸ਼ੁਰੂ ਕਰੋਗੇ, ਫਿਰ ਤੁਸੀਂ ਦੇਖਿਓ ਕਿੰਨਾ ਮਜ਼ਾ ਆਉਂਦਾ।
ਠੀਕ ਹੈ। ਕੀ
ਔਰ ਤੁਸੀਂ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਇੱਕ ਗਲਾਸ, ਦੇਖੋ ਇੱਕ ਚੀਜ਼ ਦਾ ਨਾ, ਇੱਕ ਗਲਾਸ ਸਰੀਰ ਦੀ ਟੋਟਲ ਬਲੋਕੇਜ ਨੂੰ ਖੋਲ੍ਹਣ ਦਾ ਦਮ ਰੱਖਦਾ ਹੈ।
ਕੀ ਬਾਤ ਹੈ।
ਮਤਲਬ ਵੈਰੀਕੋਜ ਵੀ ਵੇਨ ਮਤਲਬ ਕਿ ਬਲੋਕੇਜ।
ਠੀਕ ਹੈ।
ਬਲੋਕੇਜ ਜ਼ਰੂਰੀ ਨਹੀਂ ਕਿ ਲੱਤਾਂ 'ਚ ਵੈਰੀਕੋਜ ਹੋ ਸਕਦੀ, ਉਹ ਕਿਤੇ ਵੀ ਹੋ ਸਕਦੀ।
ਕਿਤੇ ਵੀ ਹੋ ਸਕਦੀ ਹੈ।
ਮਤਲਬ ਬਲੋਕੇਜ ਦਾ ਮਤਲਬ ਆ ਕਿ ਤੁਹਾਡੇ ਬਾਡੀ 'ਚ ਬਲੱਡ ਰੁਕ ਗਿਆ, ਉਹਨੂੰ ਇਹ ਖੋਲ੍ਹਣ ਦਾ ਦਮ ਰੱਖਦਾ ਹੈ ਗਲਾਸ।
ਜੀ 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 ਜੀ। ਚਲੋ, ਬਹੁਤ ਬਹੁਤ ਸ਼ੁਕਰੀਆ ਨਾਗੀ ਸਾਹਿਬ। ਅੱਛਾ, ਹੁਣ ਇਹ ਦੱਸ ਦਿਓ ਵੀ ਅਗਰ ਕਿਸੇ ਨੇ ਮਿਲਣਾ ਹੋਵੇ, ਕੰਸਲਟ ਕਰਨਾ ਹੋਵੇ ਤਾਂ ਕੀ ਰਾਹ ਹੈ?
ਬਿਲਕੁਲ, ਸਾਨੂੰ ਮਿਲਣਾ ਬੜਾ ਸੌਖਾ ਹੈ। ਅਸੀਂ jalandhar ਦੇ ਵਿੱਚ ਬੈਠੇ ਹਾਂ, ਗੜਾ ਰੋਡ, ਤਾਜ ਮਾਰਕੀਟ। ਸਿੱਧਾ ਬੱਸ ਸਟੈਂਡ ਤੋਂ ਗੜਾ ਰੋਡ ਆਉਣਾ, ਅੱਗੇ ਤਾਜ ਮਾਰਕੀਟ, ਬਿਲਕੁਲ ਲਾਸਟ ਤੇ ਆਪਣਾ SCO 38 number. ਬਾਕੀ ਆਪਣੇ ਦੋ ਨੰਬਰ ਚੱਲਦੇ, 9471800156 ਤੇ 57। ਹਾਂ, ਇੱਕ ਚੀਜ਼ ਜ਼ਰੂਰ, ਆਉਣ ਲੱਗਿਆਂ ਫੋਨ ਤੇ ਅਪਾਇੰਟਮੈਂਟ ਜ਼ਰੂਰ ਲੈ ਕੇ ਆਓ। ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ 11 ਵਜੇ ਤੋਂ ਲੈ ਕੇ 5 ਵਜੇ ਤੱਕ ਆਪਾਂ ਇੱਥੇ ਮਿਲਦੇ ਹਾਂ। ਜੀ ਆਇਆਂ ਨੂੰ ਜੀ, ਧੰਨਵਾਦ।
ਜੀ ਜੀ ਜੀ। ਬਹੁਤ ਬਹੁਤ ਸ਼ੁਕਰੀਆ ਨਾਗੀ ਸਾਹਿਬ ਸਾਰੀ ਗੱਲਬਾਤ ਲਈ। ਸੋ ਇਹ ਸਨ ਡਾਕਟਰ ਗੁਰਬਖਸ਼ ਸਿੰਘ ਨਾਗੀ ਤੇ ਡਾਕਟਰ ਕਰਨ ਕਟਾਰੀਆ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਵੈਰੀਕੋ ਵੇਨਸ ਦੀ ਜਿਹੜੀ ਦਿੱਕਤ ਪਰੇਸ਼ਾਨੀ ਹੈ, healthy ਉਹ ਜਿਹੜਾ ਦਾਲਚੀਨੀ ਔਰ ਅਜਵੈਨ ਜਿਹੜੀ ਉਹ ਕਿਸ ਤਰੀਕੇ ਨਾਲ ਜਿਹੜਾ ਚੈਨ ਦੇ ਸਕਦਾ। ਖਾਸ ਕਰਕੇ ਉਹਨਾਂ ਨੇ ਤਾਂਬੇ ਦੇ ਬਰਤਨ ਦੇ ਵਿੱਚ ਪਾਣੀ ਪਾ ਕੇ ਰੱਖਣ ਦੀ ਗੱਲ ਕਹੀ ਹੈ, ਉਸ ਤੋਂ ਬਾਅਦ ਉਹਨਾਂ ਨੂੰ ਉਬਾਲਣਾ ਹੈ। ਇਸ ਤਿੰਨੇ ਚੀਜ਼ਾਂ ਨੂੰ ਜਿਹੜਾ ਜਿਸ ਤਰੀਕੇ ਨਾਲ ਡਾਕਟਰ ਸਾਹਿਬ ਨੇ ਦੱਸਿਆ। ਸੋ ਉਮੀਦ ਕਰਦਾ ਕਿ ਜਿਹੜੀ ਵੀਡੀਓ ਹੈ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਪਹੁੰਚਦੀ ਕਰੋਗੇ ਜਿਹੜੇ ਲੋਕਾਂ ਨੂੰ ਵੈਰੀਕੋ ਵੇਨਸ ਦੀ ਦਿੱਕਤ ਹੈ, ਵੈਰੀਕੋ ਵੇਨਸ ਕਰਕੇ ਜਿਨ੍ਹਾਂ ਦੀ ਜ਼ਿੰਦਗੀ ਨੀਰਸ ਹੋ ਚੁੱਕੀ ਹੈ, ਔਖੇ ਹੋ ਚੁੱਕੇ ਨੇ, ਥਾਵਾਂ ਥਾਵਾਂ ਤੋਂ, ਵੱਖ-ਵੱਖ ਥਾਵਾਂ ਤੋਂ ਦਵਾਈਆਂ, ਮੈਡੀਸਨ, ਕੈਪਸੂਲ, ਟੀਕੇ ਵਗੈਰਾ ਲਗਵਾ ਲਗਵਾ ਕੇ, ਮਾਲਸ਼ਾਂ ਕਰਵਾ ਕਰਵਾ ਕੇ, ਥੈਰੇਪੀਆਂ ਕਰਾ ਕਰਾ ਕੇ ਅੱਕ ਚੁੱਕੇ ਨੇ। ਤਾਂ ਮੈਨੂੰ ਲੱਗਦਾ ਹੈ ਕਿ ਜਿਹੜਾ ਇਹ ਨੁਸਖਾ ਫਾਰਮੂਲਾ ਉਹਨਾਂ ਤੱਕ ਤੁਸੀਂ ਜ਼ਰੂਰ ਪਹੁੰਚਦਾ ਕਰ ਦਿਓ, ਜਿਹੜਾ ਫਾਇਦਾ ਹੈ ਜਿਹੜਾ ਉਹਨਾਂ ਨੂੰ ਲਾਜ਼ਮੀ ਜਿਹੜਾ ਉਹ ਹੋ ਸਕਦਾ। ਫਿਲਹਾਲ ਇਹ ਵੀਡੀਓ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਰਾਏ ਸਾਨੂੰ ਜ਼ਰੂਰ ਦਿਓ। ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।